ਦੀਦੀ, ਆਹ ਵੇਖੋ, ਮੈਂ ਮਾਂਹ ਰਾਜਮਾ ਬਣਾਏ ਆ, ਚੈੱਕ ਕਰਕੇ ਦੱਸੋ।
ਹਾਂ, ਬਹੁਤ ਸਵਾਦ ਬਣੇ ਨੇ।
ਸਵਾਦ ਬਣੇ ਨਾ?
ਹਾਂ।
ਵੇਖਿਓ, ਹੁਣ ਆਹੀ ਚੀਜ਼ ਮੈਂ ਉਹਨਾਂ ਨੂੰ ਵਿਖਾਉਂਗੀ ਨਾ, ਤਾਂ ਉਹਨਾਂ ਨੇ ਇੰਨੇ 'ਚ ਵੀ ਗਲਤੀ ਕੱਢ ਦੇਣੀ ਹੈ ਮੇਰੀ ਤੇ ਮੈਨੂੰ ਬੋਲਣ ਲੱਗ ਜਾਣਾ ਕਿ ਤੂੰ ਏਦਾਂ ਨਹੀਂ ਬਣਾਇਆ, ਓਦਾਂ ਨਹੀਂ, ਨੂਨ ਮਿਰਚ ਬੜਾ ਖਰਾਬ ਹੈ।
ਚਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਉਹਦਾ ਸੁਭਾਅ ਹੀ ਇਦਾਂ ਦਾ ਹੈਗਾ ਵਾ। ਤੇਰੇ ਸਾਹਮਣੇ ਉਦੋਂ ਮੈਂ ਉਹਨੂੰ ਕਿੰਨਾ ਸਮਝਾਇਆ। ਉਹਦਾ ਸੁਭਾਅ ਹੀ ਇਦਾਂ ਦਾ ਹੈਗਾ, ਉਹ ਹਰ ਕੰਮ ਚਿੜਚਿੜੇਪਨ ਚ ਰਹਿੰਦੀ ਹੈ।
ਸਹੀ ਕਿਹਾ ਤੁਸੀਂ।
ਤੂੰ ਅੱਗੋਂ ਕੋਈ ਵੀ ਕੰਮ ਕਰਨਾ ਨਾ, ਉਹਨੂੰ ਪੁੱਛ ਕੇ ਕਰਿਆ ਕਰ।
ਹਾਂਜੀ ਦੀਦੀ, ਮੈਂ ਤਾਂ ਉਹਨਾਂ ਨੂੰ ਪੁੱਛ ਕੇ ਹੀ ਕਰਦੀ ਹਾਂ ਸਾਰਾ ਕੁਝ, ਪਰ ਫਿਰ ਵੀ ਉਹ ਨਿੱਕੀ ਜਿਹੀ ਗੱਲ ਤੋਂ ਨਾ ਇੰਨਾ ਖਿੱਝਣ ਲੱਗ ਜਾਂਦੇ ਮੈਨੂੰ।
ਏਦਾਂ ਹੀ ਕਰਦੀ ਸ਼ੁਰੂ ਤੋਂ, ਉਹਦਾ ਸੁਭਾਅ ਹੀ ਗੁੱਸੇ ਵਾਲਾ ਹੈਗਾ। ਹਾਂ, ਕੋਈ ਗੱਲ ਹੋਏਗੀ ਨਾ, ਖਿੱਝ ਕੇ ਪੈਣਾ, ਖਿੱਝ ਕੇ ਪੈਣਾ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਉਹਨੂੰ ਉਦੋਂ ਵੀ ਸਮਝਾਇਆ ਨਾ, ਮੈਂ ਉਹਨੂੰ ਹੁਣ ਵੀ ਸਮਝਾਵਾਂਗੀ।
ਕੋਈ ਨੀ ਦੀਦੀ।
ਚੱਲ ਛੱਡ ਪਰੇ ਤੂੰ ਉਹਦੀਆਂ ਗੱਲਾਂ, ਕਰਵਾ ਚੌਥ ਆ ਰਿਹਾ ਨਾ, ਤੂੰ ਦੱਸ ਕੀ ਲੈਣਾ, ਮੈਂ ਤੈਨੂੰ ਲਿਆ ਕੇ ਦਵਾਂਗੀ।
ਨਹੀਂ ਨਹੀਂ, ਕੋਈ ਨਹੀਂ ਦੀਦੀ, ਮੈਂ ਇਹਨਾਂ ਨੂੰ ਕਿਹਾ ਸੀਗਾ, ਉਹ ਆਪੇ ਲੈ ਦੇਣਗੇ।
ਚੱਲ ਕੋਈ ਗੱਲ ਨਹੀਂ, ਉਹ ਵੀ ਲਿਆ ਦੇਗਾ, ਮੈਂ ਵੀ ਤੈਨੂੰ ਲਿਆ ਕੇ ਦੇਣਾ। ਦੱਸ ਕੀ ਲੈਣਾ ਕਰਵਾ ਚੌਥ ਤੇ, ਕੀ ਪਾਣਾ, ਕੀ ਪਾਉਣ ਤੇ ਦਿਲ ਕਰਦਾ ਪਿਆ?
ਕੋਈ ਨਹੀਂ ਦੀਦੀ, ਤੁਸੀਂ ਇਹਨਾਂ ਨਾਲ ਸਲਾਹ ਕਰ ਲਿਓ ਵੱਡੀ ਦੀਦੀ ਨਾਲ, ਫਿਰ ਉਹ ਐਵੇਂ ਮੈਨੂੰ ਬੋਲਣਗੇ ਕਿ ਤੂੰ ਦੀਦੀ ਨਾਲ ਏਦਾਂ ਗੱਲ ਕੀਤੀ ਆ ਏਦਾਂ।
ਉਹਨੇ ਕੀ ਬੋਲਣਾ, ਉਹਨੂੰ ਵੀ ਤੇ ਲਿਆ ਕੇ ਦਿੰਦੇ ਰਹੇ ਆ ਆਪਾਂ ਅੱਗੇ ਵੀ।
ਉਹ ਤੇ ਗੱਲ ਸਹੀ ਆ ਦੀਦੀ, ਤੁਹਾਨੂੰ ਪਤਾ ਹੀ ਆ ਉਹਨਾਂ ਦੇ ਸੁਭਾਅ ਦਾ, ਉਹ ਤੇ ਫਿਰ ਮੈਨੂੰ ਬੋਲਣ ਲੱਗ ਜਾਣਗੇ।
ਨਹੀਂ ਬੋਲਦੀ, ਤੂੰ ਦੱਸ ਮੈਨੂੰ, ਅਸੀਂ ਉਹਨੂੰ ਵੀ ਤੇ ਲਿਆ ਕੇ ਦਿੰਦੇ ਰਹੇ ਆ। ਕਿਸੇ ਟੈਨਸ਼ਨ ਨਾ ਲੈ, ਕਿਸੇ ਨੇ ਕੁਛ ਨਹੀਂ ਕਹਿਣਾ, ਤੂੰ ਮੇਰੇ ਤੋਂ ਛੋਟੀ ਹੈ ਨਾ, ਤੇ ਮੈਂ ਤੈਨੂੰ ਸਾਰਾ ਕੁਝ ਲਿਆ ਕੇ ਦੇ ਸਕਦੀ ਹਾਂ। ਤੂੰ ਮੈਨੂੰ ਦੱਸ ਕੀ ਲੈਣਾ, ਸਾੜੀ ਲੈਣੀ, ਲਹਿੰਗਾ ਲੈਣਾ?
ਦੀਦੀ, ਉਹ ਗੱਲ ਸਹੀ ਆ ਤੁਹਾਡੀ, ਪਰ ਜੇ ਤੁਸੀਂ ਮੇਰੇ ਵਾਸਤੇ ਕੁਝ ਕਰਨਾ ਨਾ, ਤਾਂ ਬਸ ਆਹ ਇੱਕ ਕੰਮ ਕਰ ਦਿਓ ਕਿ ਥੋੜਾ ਉਹਨਾਂ ਨੂੰ ਸਮਝਾ ਦਿਓ। ਜਿੱਦਾਂ ਕਿ ਮੈਂ ਆਪਣੇ ਘਰ 'ਚ ਵੱਡੀ ਸੀਗੀ, ਮੇਰੀ ਭੈਣ ਛੋਟੀ ਹੈਗੀ ਆ, ਕੋਈ ਵੀ ਦੁੱਖ ਸੁੱਖ ਹੋਵੇ, ਕੋਈ ਵੀ ਗੱਲ ਹੋਵੇ, ਉਹ ਮੇਰੇ ਨਾਲ ਸ਼ੇਅਰ ਕਰਦੀ ਸੀ ਤੇ ਮੈਂ ਉਹਨਾਂ ਨਾਲ ਸਮਝਦੀ ਵੀ ਸੀ। ਤੇ ਇਦਾਂ ਹੀ ਮੈਂ ਸੋਚਦੀ ਸੀ ਕਿ ਚੱਲ ਮੇਰੀ ਜਠਾਣੀ ਆ, ਉਹ ਵੱਡੀ ਆ ਇਸ ਘਰ 'ਚ ਤੇ ਮੈਂ ਛੋਟੀ ਆ, ਮੈਂ ਆਪਣਾ ਕੋਈ ਦੁੱਖ ਸੁੱਖ ਉਹਨਾਂ ਨੂੰ ਦੱਸਾਂਗੀ। ਜਿੱਦਾਂ ਕਿ ਆਪਾਂ ਦੋਵੇਂ ਭੈਣਾਂ ਰਹਿੰਦੀਆਂ ਹੁੰਦੀਆਂ ਸੀ ਤੇ ਮੈਂ ਵੀ ਆਹੀ ਸੋਚਿਆ ਸੀ ਕਿ ਮੇਰੀ ਜਠਾਣੀ ਉਹ ਵੀ ਮੇਰੇ ਨਾਲ ਪਿਆਰ ਨਾਲ ਰਹੇਗੀ, ਮੇਰੇ ਨਾਲ ਕੋਈ ਗੱਲਬਾਤ ਸੌ ਦੁੱਖ ਸੁੱਖ ਮੇਰੇ ਨਾਲ ਕਰੇਗੀ। ਦੁੱਖ ਸੁੱਖ ਤੇ ਦੀਦੀ ਕਰਨ ਦੀ ਗੱਲ, ਉਹ ਤੇ ਮੈਨੂੰ ਵੇਖ ਹੀ ਨਹੀਂ ਸਿਖਾਉਂਦੇ। ਕੋਈ ਵੀ ਮੈਂ ਅਗਰ ਗੱਲ ਵੀ ਕਰਾਂ ਤਾਂ ਉਹ ਮੈਨੂੰ ਟੁੱਟ ਕੇ ਪੈ ਜਾਂਦੇ ਆ। ਤੇ ਤਾਂ ਕਰਕੇ ਮੈਨੂੰ ਉਹ ਪਿਆਰ ਨਹੀਂ ਨਾ ਮਿਲਣ ਦਿਆ ਜੋ ਪਿਆਰ ਮੈਂ ਆਪਣੀ ਭੈਣ ਨੂੰ ਦੇ ਦਿੱਤਾ ਵਾ। ਮੈਂ ਵੀ ਚਾਹੁੰਦੀ ਆ ਕਿ ਮੇਰੇ ਵੀ ਚਾਅ ਪੂਰੇ ਹੋਣ, ਜਿੱਦਾਂ ਕਿ ਮੈਂ ਛੋਟੀ ਆ, ਉਹ ਮੇਰੇ ਨਾਲ ਲਾਡ ਪਿਆਰ ਕਰਨ, ਮੈਨੂੰ ਪਿਆਰ ਨਾਲ ਰੱਖਣ ਤੇ ਮੈਂ ਵੀ ਉਹਨਾਂ ਨੂੰ ਪਿਆਰ ਨਾਲ ਰੱਖਾਂ, ਦੋਵੇਂ ਭੈਣਾਂ ਭੈਣਾਂ ਆਪਾਂ ਰਹੀਏ। ਪਰ ਉਹ ਚੀਜ਼ ਉਹਨਾਂ 'ਚ ਨਹੀਂ ਨਾ ਹੈਗੀ, ਉਹ ਮੈਨੂੰ ਬਹੁਤ ਗੁੱਸਾ ਕਰਦੇ ਆ, ਨਿੱਕੀ ਨਿੱਕੀ ਗੱਲ ਤੇ ਮੈਨੂੰ ਟੁੱਟ ਕੇ ਪੈ ਜਾਂਦੇ ਆ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ, ਮੈਂ ਤੇਰੇ ਸਾਹਮਣੇ ਉਦੋਂ ਵੀ ਉਹਨੂੰ ਕਿੰਨਾ ਸਮਝਾਇਆ ਨਾ।
ਮੈਨੂੰ ਦੀਦੀ ਕੋਈ ਪੈਸੇ ਧੇਲੇ ਦਾ ਕੋਈ ਲਾਲਚ ਨਹੀਂ ਹੈਗਾ, ਮੈਨੂੰ ਕੁਛ ਨਹੀਂ ਚਾਹੀਦਾ, ਨਾ ਮੈਨੂੰ ਪੈਸਾ ਨਾ ਧੇਲਾ। ਉਹ ਕਹਿਣਗੇ ਨਾ ਕਿ ਤੂੰ ਸਾਰਾ ਕੰਮ ਕਰ, ਮੈਂ ਆਪਣਾ ਸਾਰਾ ਘਰ ਵੀ ਸਾਂਭ ਲਾਂਗੀ, ਕੰਮ ਕਾਰ ਮੈਂ ਸਾਰਾ ਕਰਾਂਗੀ, ਪਰ ਉਹ ਸਿਰਫ ਮੈਨੂੰ ਪਿਆਰ ਨਾਲ ਰੱਖਣ, ਮੈਨੂੰ ਉਹਨਾਂ ਦਾ ਪਿਆਰ ਹੀ ਚਾਹੀਦਾ ਵਾ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਸਾਰਾ ਕੁਝ ਸਾਂਭ ਲੂੰਗੀ, ਮੈਂ ਆਪਣੇ ਘਰ ਵੀ ਸਾਂਭਦੀ ਸੀ, ਇੱਥੇ ਵੀ ਮੈਂ ਸਾਰਾ ਕੁਝ ਆਪੇ ਸਾਂਭੂੰਗੀ, ਪਰ ਉਹ ਮੈਨੂੰ ਆਪਣਾ ਪਿਆਰ ਤੇ ਦੇਣ। ਮੈਨੂੰ ਉਹਨਾਂ ਕੋਲ ਬਸ ਉਹਨਾਂ ਦਾ ਪਿਆਰ ਹੀ ਚਾਹੀਦਾ ਵਾ, ਹੋਰ ਨਹੀਂ ਕੁਛ ਚਾਹੀਦਾ। ਪੈਸੇ ਧੇਲੇ ਦੀ ਤੇ ਦੂਰ ਦੀ ਗੱਲ ਆ।
ਸਿੰਮੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹ ਓਦਾਂ ਬੜਬੋਲੀ ਹੈਗੀ, ਉਹਦੇ ਮਨ 'ਚ ਕੁਛ ਵੀ ਨਹੀਂ ਹੈ। ਦੇਖ, ਜਦੋਂ ਨਵੀਂ ਨਵੀਂ ਉਹਦਾ ਵਿਆਹ ਹੋਇਆ ਸੀ ਨਾ, ਉਹ ਸਾਡੇ ਨਾਲ ਵੀ ਇਦਾਂ ਹੀ ਕਰਦੀ ਸੀ। ਹਰ ਟਾਈਮ ਖਿਜੇ ਖਿਜੇ ਰਹਿਣਾ, ਕੋਈ ਕੰਮ ਕਹਿਣਾ ਖਿੱਝ ਕੇ ਕਹਿਣਾ। ਉਹਦੇ ਮਨ 'ਚ ਕੁਛ ਨਹੀਂ ਹੈਗਾ ਤੇਰੇ ਵੱਲੋਂ, ਕਰਦੀ ਉਹ ਤੇਰੇ ਨਾਲ ਵੀ ਪਿਆਰ। ਤੂੰ ਤਾਂ ਵੈਸੇ ਇੰਨੀ ਪਿਆਰੀ ਹੈਗੀ, ਤੂੰ ਵੈਸੇ ਸਾਰਿਆਂ ਦਾ ਦਿਲ ਮੋਹ ਲਿਆ ਹੋਇਆ ਨਾ। ਅਸੀਂ ਤੇ ਪਿਆਰ ਇਹੋ ਜਿਹੀ ਚੀਜ਼ ਹੈਗੀ ਨਾ, ਦੁਸ਼ਮਣ ਵੀ ਹੋਵੇ ਨਾ, ਉਹਦੇ ਨਾਲ ਵੀ ਅਸੀਂ ਪਿਆਰ ਨਾਲ ਬੋਲਾਂਗੇ ਨਾ, ਉਹ ਵੀ ਪਿਆਰ ਦੇ ਅੱਗੇ ਝੁਕ ਜਾਂਦਾ ਹੈ। ਉਹ ਤਾਂ ਫੇਰ ਤੇਰੀ ਜਠਾਣੀ ਹੈ।
ਉਹ ਤੇ ਆ ਦੀਦੀ।
ਹਾਂ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਸਹੀ ਹੋ ਜਾਏਗੀ, ਟੈਨਸ਼ਨ ਨਹੀਂ ਲੈਣੀ। ਬਸ ਤੂੰ ਖੁਸ਼ ਰਿਹਾ ਕਰ, ਕੋਈ ਆਪਣੇ ਦਿਲ ਤੇ ਗੱਲ ਨਹੀਂ ਲਾਣੀ ਉਹਦੀ, ਠੀਕ ਹੈ? ਬਾਕੀ ਜਿੰਨਾ ਤੂੰ ਉਹਨੂੰ ਪੁੱਛ ਕੇ ਕੰਮ ਕਰੇਂਗੀ, ਦੀਦੀ ਇਹ ਕਿੱਦਾਂ ਕਰਨਾ, ਉਨੀ ਉਹ ਖੁਸ਼ ਹੋਏਗੀ। ਜਿਵੇਂ ਜਿਵੇਂ ਤੁਸੀਂ ਰਲ ਮਿਲ ਕੇ ਇੱਕ ਦੂਜੇ ਨਾਲ ਪਿਆਰ ਨਾਲ ਗੱਲ ਕਰੋਗੇ, ਉਵੇਂ ਇੱਕ ਦੂਜੇ ਨਾਲ ਰਚ ਮਿਚ ਜਾਓਗੇ। ਬਾਕੀ ਇੱਕ ਦੂਜੇ ਨੂੰ ਸਮਝ ਕੇ ਚੱਲਣਾ, ਠੀਕ ਹੈ? ਹਰ ਕੰਮ ਦੀਦੀ ਨੂੰ ਪੁੱਛ ਕੇ ਕਰਨਾ, ਉਦਾਂ ਉਹਨੂੰ ਹੋਏਗਾ ਕਿ ਮੈਨੂੰ ਹਰ ਕੰਮ ਪੁੱਛ ਕੇ ਕਰਦੀ।
ਠੀਕ ਆ ਦੀਦੀ।
ਠੀਕ ਹੈ ਨਾ?
ਮੈਂ ਤਾਂ ਵੈਸੇ ਵੀ ਆਹੀ ਚਾਹੁੰਦੀ ਆ ਕਿ ਉਹ ਮੇਰੇ ਨਾਲ ਪਿਆਰ ਨਾਲ ਰਹਿਣ, ਠੀਕ ਆ ਨਾ? ਤੇ ਚਲੋ ਤੁਸੀਂ ਮੈਨੂੰ ਸਮਝਾਇਆ, ਮੈਂ ਓਦਾਂ ਹੀ ਕਰੂੰਗੀ ਜਿੱਦਾਂ ਤੁਸੀਂ ਮੈਨੂੰ ਕਿਹਾ ਵਾ। ਮੈਂ ਕੋਈ ਉਹਨਾਂ ਨਾਲ ਫਾਲਤੂ ਗੱਲ ਨਹੀਂ ਕਰਨੀ, ਪਿਆਰ ਨਾਲ ਹੀ ਰਹੂੰਗੀ।
ਹਾਂ, ਪਿਆਰ
ਉਹ ਵੀ ਬਸ ਮੇਰੇ ਨਾਲ ਪਿਆਰ ਨਾਲ ਹੀ ਰਹਿਣ ਤੇ ਸਾਡਾ ਘਰ ਹੱਸਦਾ ਵਸਦਾ ਏਦਾਂ ਹੀ ਰਵੇ। ਮੈਂ ਤੇ ਆਹੀ ਚਾਹੁੰਦੀ ਆ। ਚਲੋ ਠੀਕ ਆ, ਤੁਸੀਂ ਬਵੋ, ਮੈਂ ਜਰਾ ਰੋਟੀ ਬਣਾ ਲਾਂ, ਫਿਰ ਸਬਜ਼ੀ ਸੁਬਜ਼ੀ ਵੇਖ ਲਾਂ।
ਚੱਲ ਕੋਈ ਗੱਲ ਨਹੀਂ, ਤੂੰ ਬਣਾ ਲੈ। ਦੱਸ ਕਿੰਨੀ ਚੰਗੀ ਕੁੜੀ ਹੈ ਨਾ, ਕਿ ਮੈਂ ਇੰਨੀ ਜਿਹੀ ਗੱਲ ਉਹਨੂੰ ਸਮਝਾਈ ਹੈ ਤੇ ਕਿੰਨੀ ਉਹਨੇ ਸਮਝ ਲਈ ਕਿ ਦੀਦੀ ਮੈਂ ਏਦਾਂ ਨਹੀਂ ਕਰਾਂਗੀ। ਬਾਕੀ ਪਤਾ ਨਹੀਂ ਪੱਲਵੀ ਨੂੰ ਕੀ ਚਾਹੀਦਾ ਹੈਗਾ। ਸਾਨੂੰ ਵੀ ਖੁਸ਼ੀ ਹੁੰਦੀ ਕਿ ਸਾਡੇ ਭਰਾਵਾਂ ਦਾ ਘਰ ਚੰਗਾ ਹੱਸਦਾ ਰਵੇ ਤੇ ਸਾਡੇ ਮਨ 'ਚ ਵੀ ਚਾਅ ਹੁੰਦਾ। ਚਲੋ ਕੋਈ ਨਹੀਂ, ਮੈਂ ਉਹਨੂੰ ਵੀ ਸਮਝਾਵਾਂਗੀ।
ਕਿੱਡੀ ਚਾਤਰ ਹੈਗੀ ਏ, ਮੇਰੀਆਂ ਸ਼ਿਕਾਇਤਾਂ ਲਾ ਕੇ ਦੀਦੀ ਨੂੰ ਤੇ ਆਪ ਕਿੱਡੀ ਮਾਸੂਮ ਬਣਦੀ ਪਈ ਏ। ਇਹ ਜੋ ਚਾਹੁੰਦੀ ਉਹ ਤੇ ਮੈਂ ਹੋਣ ਨਹੀਂ ਦੇਣਾ। ਕੋਈ ਨਹੀਂ, ਮੈਂ ਤਾਂ ਦੱਸਦੀ ਆ ਜਰਾ। ਇਹਨੂੰ ਕੀ ਲੱਗਦਾ, ਇੱਦਾਂ ਦੀਆਂ ਗੱਲਾਂ ਕਰਕੇ ਦੀਦੀ ਨੂੰ ਵੱਸ 'ਚ ਕਰ ਲੇਗੀ? ਕਿੰਨੇ ਵਾਰੀ ਸਮਝਾਇਆ, ਘਰ 'ਚ ਮੇਰਾ ਰਾਜ ਚੱਲਦਾ, ਫੇਰ ਕਿੱਡੀਆਂ ਸ਼ਿਕਾਇਤਾਂ ਲਾਉਂਦੀ ਦੀਦੀ ਨੂੰ ਜਾ ਕੇ। ਨਹੀਂ ਨਹੀਂ, ਮੈਨੂੰ ਸੂਟ ਨਹੀਂ ਚਾਹੀਦਾ, ਮੈਨੂੰ ਪਿਆਰ ਚਾਹੀਦਾ ਵਾ। ਅੱਗੋਂ ਦੀਦੀ ਵੀ ਕਿੱਡੇ, ਕੋਈ ਨਹੀਂ, ਤੈਨੂੰ ਸੂਟ ਲੈ ਦਾਂਗੀ ਮੈਂ। ਜੇ ਏਦਾਂ ਹੀ ਰਿਹਾ, ਫਿਰ ਤੇ ਇਹਨੇ ਮੇਰੀ ਵੈਲਿਊ ਖਤਮ ਕਰ ਦੇਣੀ ਸਾਰੀ, ਸਾਰੇ ਘਰ 'ਚ ਤੇ ਇਹਦਾ ਰਾਜ ਹੋ ਜਾਣਾ ਵਾ। ਕੋਈ ਨਹੀਂ, ਇਹਨੂੰ ਤੇ ਮੈਂ ਦਿੰਨੀ ਹੁਣ ਪਿਆਰ।
ਸਿੰਮੀ।
ਹਾਂਜੀ ਦੀਦੀ।
ਇੱਧਰ ਆ।
ਹਾਂਜੀ।
ਬਹਿ ਇੱਥੇ। ਦੀਦੀ ਨੂੰ ਕੀ ਕਹਿਣੀ ਹੈ ਨਹੀਂ ਉੱਧਰ? ਕੀ ਸੋਚੀ ਪੈ ਗਈ ਹੁਣ, ਬੋਲ। ਉੱਥੇ ਤੇ ਬੜੀ ਜ਼ੁਬਾਨ ਚੱਲਣ ਦੀ ਤੇਰੀ। ਕਿੱਦਾਂ ਉੱਥੇ ਲੱਗੀ ਸੀ, ਮੈਨੂੰ ਸੂਟ ਨਹੀਂ ਚਾਹੀਦੇ, ਮੈਨੂੰ ਪਿਆਰ ਚਾਹੀਦਾ ਵਾ। ਪਿਆਰ ਨਹੀਂ ਮਿਲਦਾ ਤੈਨੂੰ ਇੱਥੋਂ? ਮੈਂ ਪਿਆਰ ਨਹੀਂ ਕਰਦੀ ਤੈਨੂੰ? ਨਾਲ ਉਹ ਜਿੰਨਾ ਮਰਜ਼ੀ ਕਹਿਣ, ਸੂਟ ਤੈਨੂੰ ਮੈਂ ਹੀ ਲਿਆ ਕੇ ਦੇਣਾ, ਸਮਝ ਲੱਗੀ?
ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਆ।
ਤੇ ਫਿਰ ਕੀ ਲੱਗੀ ਹਾਂ ਉੱਥੇ ਗੱਲਾਂ ਕਰਨ? ਬੋਲਦੀ ਨਹੀਂ ਹੈ ਕੁਛ ਹੁਣ?
ਕੁਛ ਨਹੀਂ ਦੀਦੀ, ਮੈਂ ਤਾਂ ਬਸ ਸਬਜ਼ੀ ਵਿਖਾਉਣ ਗਈ ਸੀ।
ਸਬਜ਼ੀ ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਚੈੱਕ ਕਰਾਣੀ ਹੈ, ਉਧਰ ਕਿੱਧਰ ਚਲ ਗਈ ਹੈ ਸਬਜ਼ੀ ਲੈ ਕੇ?
ਮੈਂ ਕਿਹਾ ਚਲੋ।
ਜਿਹੜੀਆਂ ਤੂੰ ਚਾਲਾਂ ਚੱਲਦੀ ਪਈ ਨਾ, ਮੈਨੂੰ ਸਭ ਸਮਝ ਆਉਂਦੀਆਂ ਪਈਆਂ ਨੇ। ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਦੀਦੀ ਆਏ ਘਰ 'ਚ ਪ੍ਰਾਹੁਣੇ, ਠੀਕ ਏ? ਉਹਦੇ ਨਾਲ ਉਹਨਾਂ ਨਾਲ ਘਰ ਦੀਆਂ ਗੱਲਾਂ ਨਾ ਕਰ ਬਹੁਤੀਆਂ। ਕੀ ਕਰਨ ਲੱਗੀ ਹੁਣ?
ਦੀਦੀ, ਮੈਂ ਰੋਟੀ ਸਬਜ਼ੀ ਵੇਖਣ ਲੱਗੀ ਸੀ।
ਰੋਟੀ ਸਬਜ਼ੀ ਬਾਅਦ ਚ ਵੇਖੀ, ਚਾਹ ਬਣਾ ਕੇ ਲਿਆ ਉਧਰ ਦੀਦੀ ਲਾਗੇ, ਚੱਲ।
ਠੀਕ ਆ ਦੀਦੀ।
ਹਾਂ, ਪਿਆਰ ਮਿਲੇਗਾ ਹੁਣ ਤੈਨੂੰ ਵਾਧੂ, ਚੱਲ ਚਾਹ ਬਣਾ ਕੇ ਲਿਆ।
ਕੀ ਹੋ ਗਿਆ ਦੀਦੀ ਨੂੰ? ਇਹ ਤਾਂ ਮੈਂ ਕੁਝ ਕਿਹਾ ਵੀ ਨਹੀਂ। ਆਪਾਂ ਤਾਂ ਬਸ ਜਨਰਲ ਤੌਰ ਤੇ ਗੱਲਾਂ ਕਰਨ ਦੇ ਸੀ। ਦੀਦੀ ਉਹ 'ਚ ਵੀ ਮੈਨੂੰ ਗੁੱਸਾ ਹੋਣ ਲੱਗ ਗਏ। ਤੇ ਉਹ ਦੀਦੀ ਕਹਿੰਦੇ ਕੋਈ ਨਹੀਂ, ਹੌਲੀ ਹੌਲੀ ਸਾਰਾ ਸਹੀ ਹੋ ਜਾਏਗਾ। ਮੈਨੂੰ ਤਾਂ ਕੁਛ ਸਹੀ ਹੁੰਦੇ ਨਜ਼ਰ ਹੀ ਨਹੀਂ ਆਉਣ ਡਿਆ। ਦੀਦੀ ਤਾਂ ਹੋਰ ਹੀ ਮੈਨੂੰ ਬੋਲੀ ਜਾਂਦੇ ਆ। ਕੋਈ ਮੇਰੀ ਗਲਤੀ ਹੋਵੇ ਫਿਰ ਵੀ ਮੈਂ ਸੁਣਦੀ ਵੀ ਚੰਗੀ ਲੱਗਾ। ਦੀਦੀ ਤਾਂ ਮੈਨੂੰ ਬਿਨ ਵਜ੍ਹਾ ਬੋਲੀ ਜਾਂਦੇ ਆ। ਉਹ ਤੇ ਇਸੇ ਗੱਲੋਂ ਬਸ ਭੜਕ ਗਏ ਕਿ ਮੈਂ ਦੀਦੀ ਅੱਗੇ ਬਹਿ ਕਿਉਂ ਗਈ ਜਾਂ ਉਹਨਾਂ ਨਾਲ ਗੱਲ ਕਿਉਂ ਕਰ ਲਈ। ਦੱਸ, ਮੇਰਾ ਵੀ ਤਾਂ ਓਨਾ ਹੀ ਹੱਕ ਆ ਉਹਨਾਂ ਨਾਲ। ਮੈਂ ਵੀ ਤਾਂ ਉਹਨਾਂ ਦੇ ਕੁਛ ਲੱਗਦੀ ਆ ਕਿ ਮੈਂ ਉਹਨਾਂ ਨਾਲ ਪਿਆਰ ਕਰਾਂ, ਉਹਨਾਂ ਨਾਲ ਗੱਲਾਂ ਕਰਾਂ। ਚਲੋ ਹੁਣ ਚਾਹ ਰੱਖ ਲੈਂਦੀ ਆ, ਨਹੀਂ ਤਾਂ ਉਸ ਗੱਲ ਤੋਂ ਵੀ ਮੈਨੂੰ ਫਿਰ ਬੋਲਣ ਲੱਗ ਜਾਣਗੇ ਕਿ ਇੰਨੀ ਦੇਰ ਦੀ ਤੈਨੂੰ ਮੈਂ ਕਿਹਾ ਚਾਹ ਬਣਾ, ਚਾਹ ਬਣਾ, ਤੂੰ ਚਾਹ ਵੀ ਨਹੀਂ ਬਣਾਈ। ਪਤਾ ਨਹੀਂ ਕਦੋਂ ਸਾਰਾ ਸਹੀ ਹੋਏਗਾ।
ਪਾਗਲ ਜੀ, ਕਿੱਦਾਂ ਲੱਗੀ ਸੀ ਦੀਦੀ ਨਾਲ ਮੇਰੀਆਂ ਗੱਲਾਂ ਕਰਨ ਕਿ ਦੀਦੀ ਮੈਨੂੰ ਏਦਾਂ ਕਹਿੰਦੀ, ਏਦਾਂ ਕਹਿੰਦੀ ਹੈ। ਹਾਏ, ਪਤਾ ਨਹੀਂ ਹੁਣ ਦੀਦੀ ਮੇਰੇ ਬਾਰੇ ਕੀ ਸੋਚਣਗੇ। ਹੁਣ ਜੇ ਮੈਂ ਉਹਨਾਂ ਲਾਗੇ ਗਈ ਤੇ ਕੀ ਕਹਿਣਗੇ ਮੈਨੂੰ ਕਿ ਤੂੰ ਇਹ ਕਰਦੀ ਏ ਮਗਰੋਂ। ਵੇਖਦੀ ਆ ਦੀਦੀ ਕੀ ਕਹਿੰਦੇ ਨੇ ਮੈਨੂੰ।
ਹੋਰ ਪਲਵੀ, ਆ ਜਾ ਇੱਧਰ, ਆ ਕੇ ਬਹਿ ਜਾ ਮੇਰੇ ਕੋਲ।
ਹਾਂਜੀ ਦੀਦੀ, ਆ ਗਈ।
ਕੀ ਕਰਕੇ ਆਈ ਆ?
ਕੁਛ ਨਹੀਂ, ਚਾਹ ਕਹਿ ਕੇ ਆਈ ਆ ਸਿੰਮੀ ਨੂੰ।
ਚਾਹ ਕਹਿ ਕੇ ਆਈ ਆ?
ਹਾਂਜੀ।
ਮੈਂ ਰੋਟੀ ਖਾਣੀ ਸੀ ਹੁਣ।
ਰੋਟੀ ਖਾਣੀ ਤੁਸੀਂ?
ਆਹੋ।
ਕੋਈ ਨਹੀਂ, ਚਲੋ ਰੋਟੀ ਕਹਿ
ਚੱਲ ਰਹਿਣ ਦੇ, ਹੁਣ ਚਾਹ ਬਣ ਗਈ, ਹੁਣ ਚਾਹ ਹੀ ਪੀ ਲੈਂਦੇ ਆ ਪਹਿਲਾਂ।
ਨਹੀਂ ਨਹੀਂ, ਰੋਟੀ ਕਹਿ ਦੇਣੀ ਉਹਨੂੰ।
ਨਹੀਂ ਨਹੀਂ।
ਜੇ ਤੁਸੀਂ ਰੋਟੀ ਖਾਣੀ, ਰੋਟੀ ਖਾ ਲੈਣੀ।
ਕੋਈ ਨਹੀਂ, ਚਾਹ ਉਹਨੇ ਬਣਾਈ, ਹੁਣ ਚਾਹ ਪਹਿਲਾਂ ਪੀ ਲੈਂਦੇ ਆ।
ਹੋਰ ਸੁਣਾ?
ਬਸ।
ਮੈਂ ਸਿੰਮੀ ਨਾਲ ਗੱਲ ਕਰਦੀ ਪਈ ਸੀਗੀ ਬਹਿ ਕੇ ਹੁਣ।
ਕੀ ਗੱਲ ਕਰਦੇ ਪਏ ਸੀ?
ਮੈਂ ਕਿਹਾ ਕਰਵਾ ਚੌਥ ਆਂਦਾ ਪਿਆ ਨਾ।
ਹਾਂਜੀ।
ਤੇ ਸਿੰਮੀ ਨੂੰ ਮੈਂ ਕਹਿੰਦੀ ਤੈਨੂੰ ਵੀ ਕੋਈ ਚੀਜ਼ ਲੈਣੀ, ਤੂੰ ਵੀ ਦੱਸ ਕੀ ਲੈਣਾ, ਮੈਂ ਤੈਨੂੰ ਵੀ ਲੈ ਕੇ ਦੇਣੀ ਆ।
ਨਹੀਂ ਦੀਦੀ, ਮੈਨੂੰ ਕਾਹਦਾ ਲੈ ਕੇ ਦੇਣਾ? ਉਹ ਛੋਟੀ ਹੈਗੀ, ਉਹ ਨਾਲ ਨਵੀਂ ਨਵੀਂ ਆਈ, ਉਹਨੂੰ ਲਿਆ ਦਿਓ।
ਮੈਂ ਉਹਨੂੰ ਵੀ ਲੈ ਕੇ ਦੇਣਾ, ਮੈਂ ਤੈਨੂੰ ਵੀ ਲੈ ਕੇ ਦੇਣਾ। ਮੇਰੇ ਵਾਸਤੇ ਤੁਸੀਂ ਦੋਨੋਂ, ਮੈਂ ਤਾਂ
ਨਹੀਂ ਨਹੀਂ, ਮੈਂ ਲੈਂਦੀ ਰਹੀ, ਦੱਸੋ ਅੱਗੇ ਮੈਂ ਜਦੋਂ ਨਵੀਂ ਨਵੀਂ ਆਈ ਤੁਸੀਂ ਮੈਨੂੰ ਲੈ ਕੇ ਦਿੰਦੇ ਰਹੇ ਸੀ।
ਮੈਂ ਕੱਲ ਤੈਨੂੰ ਕੀ ਕਿਹਾ ਸੀ ਕਿ ਮੇਰੇ ਵਾਸਤੇ ਤੁਸੀਂ ਦੋਨੋਂ ਇੱਕੋ ਜਿਹੇ ਹੈਗੇ ਹੋ।
ਨਹੀਂ ਨਹੀਂ, ਤੁਸੀਂ ਉਹਨੂੰ ਲੈ ਕੇ ਦਿਓ।
ਨਹੀਂ, ਮੈਂ ਤੈਨੂੰ ਵੀ ਲੈ ਕੇ ਦੇਣਾ, ਮੈਂ ਉਹਨੂੰ ਵੀ ਲੈ ਕੇ ਦੇਣਾ। ਮੇਰੇ ਵਾਸਤੇ ਤੁਸੀਂ ਦੋਨੋਂ ਇੱਕੋ ਜਿਹੇ ਨਾ, ਤੂੰ ਹੋਏਗੀ ਆਪਣੀ ਵੱਡੀ, ਉਹ ਹੋਏਗੀ ਛੋਟੀ। ਮੇਰੇ ਵਾਸਤੇ ਦੋਨੋਂ ਇੱਕ, ਮੇਰੇ ਵਾਸਤੇ ਕੋਈ ਛੋਟਾ ਵੱਡਾ ਨਹੀਂ ਹੈਗਾ। ਭਲੇ ਵੀ ਵੇਖ ਲਿਆ ਕੇ ਤੇ ਮੈਂ ਦੇਣਾ ਹੀ ਹੈ ਸੂਟ, ਠੀਕ ਹੈ ਨਾ? ਇੰਨਾ ਚੰਗਾ ਮੈਨੂੰ ਆਪੇ ਦੱਸ ਦੇਂਗੀ, ਫਿਰ ਮੈਂ ਆਪ ਲੈ ਆਵਾਂਗੀ, ਉਹ ਤੁਹਾਨੂੰ ਰੱਖਣਾ ਹੀ ਪੈਣਾ। ਫਿਰ ਤੂੰ ਕਹੇਂਗੀ ਮੈਨੂੰ ਇਹ ਪਸੰਦ ਨਹੀਂ ਗਿਆ, ਕੀ ਲੈ ਆਇਓ, ਉਹ ਕੀ ਲੈ ਆਇਓ।
ਕੋਈ ਨਹੀਂ ਦੀਦੀ, ਤੁਹਾਨੂੰ ਦੱਸ ਦਾਂਗੀ ਮੈਂ ਜਿਵੇਂ ਦਾ ਵੀ ਲੈਣਾ ਹੋਏਗਾ।
ਤੇ ਤੂੰ ਮੂੰਹ ਕਿਉਂ ਬਣਾਇਆ ਹੈ? ਤੈਨੂੰ ਪਤਾ ਨਾ ਤੂੰ ਮੇਰੀ ਕਿੰਨੀ ਪਿਆਰੀ ਭਾਬੀ ਹੈਗੀ ਹੈ। ਕਿਹੜੀ ਗੱਲੋਂ ਤੂੰ ਮੂੰਹ ਬਣਾਇਆ ਹੋਇਆ ਇੰਨਾ?
ਨਹੀਂ ਦੀਦੀ, ਮੂੰਹ ਕਾਹਦਾ ਬਣਾਉਣਾ ਮੈਂ? ਕੋਈ ਮੂੰਹ ਨਹੀਂ ਬਣਾਇਆ।
ਤੇ ਤੂੰ ਹੱਸਦੀ ਰਿਹਾ ਕਰ, ਤੇਰੀ ਸਮਾਈਲ ਪਤਾ ਕਿੰਨੀ ਵਧੀਆ ਹੈਗੀ, ਤੂੰ ਇੰਨੀ ਖੁਸ਼ ਸੋਹਣੀ ਲੱਗਦੀ ਹੈ। ਹੱਸਦੇ ਹੋਏ ਤੇਰਾ ਚਿਹਰਾ ਪਤਾ ਕਿੰਨਾ ਵਧੀਆ ਲੱਗਦਾ ਹੈ।
ਸਿੰਮੀ, ਆਏ ਚਾਹ ਲੈ ਕੇ।
ਆ ਗਈ ਦੀਦੀ।
ਆਪਣੀ ਨਹੀਂ ਲੈ ਕੇ ਆਈ ਚਾਹ ਤੂੰ?
ਵੈਸੇ ਦੀਦੀ ਤੁਸੀਂ ਪੀਓ।
ਆਪਣੀ ਵੀ ਲੈ ਕੇ ਆਣੀ ਸੀ ਨਾ ਨਾਲ।
ਕੋਈ ਨਹੀਂ, ਮੈਂ ਬਾਅਦ ਚ ਪੀ ਲਾਂਗੀ, ਮੈਂ ਤੁਹਾਡੇ ਵਾਸਤੇ ਲਿਆਈ ਹਾਂ।
ਚੱਲ ਬਾਅਦ ਚ ਪੀ ਲਈ। ਆਓ ਦੀਦੀ, ਆਪਾਂ ਪੀਏ ਚਾਹ। ਫੜੋ।
ਚੱਲ ਲੈ ਤੂੰ ਵੀ ਪੀ ਲੈ।
ਕੋਈ ਨਹੀਂ ਦੀਦੀ, ਮੈਂ ਰੋਟੀ ਦਾ ਵੇਖਦੀ ਹੁਣ ਫਿਰ। ਵੈਸੇ ਵੀ ਤੁਸੀਂ ਮੈਨੂੰ ਰੋਟੀ ਦਾ ਹੀ ਕਿਹਾ ਸੀ।
ਤੇ ਕੀ ਹੋ ਗਿਆ ਰੋਟੀ ਦਾ ਕਿਹਾ ਸੀ ਤੇ? ਚਾਹ ਲੈ ਆਈ ਹੈ ਪਹਿਲਾਂ, ਖਾ ਲਾਂਗੇ ਰੋਟੀ ਵੀ। ਜਾ ਹੁਣ ਰੋਟੀ ਵੇਖ ਜਾ ਕੇ।
ਠੀਕ ਹੈ।
ਕੀ ਹੋਇਆ?
ਕੁਛ ਨਹੀਂ।
ਲੱਗਦਾ ਕੁਛ ਹੋਇਆ। ਗੱਲ ਹੋਈ ਕੋਈ ਘਰੇ?
ਨਹੀਂ ਯਾਰ, ਕੋਈ ਗੱਲ ਨਹੀਂ ਹੋਈ।
ਤੇ ਫਿਰ ਮੂੰਹ ਕਿਉਂ ਬਣਿਆ?
ਤੁਹਾਨੂੰ ਕੁਛ ਪਤਾ ਨਹੀਂ ਲੱਗਦਾ, ਸੁਣਦੇ ਵੀ ਨਹੀਂ ਹੋ ਮੇਰੀ ਗੱਲ ਕੋ।
ਪੁੱਛਣ ਤੇ ਦਿਆਂ, ਦੱਸ ਕੀ ਗੱਲ?
ਯਾਰ ਵੇਖੋ, ਪਹਿਲਾਂ ਵੀ ਦੀਦੀ ਉੱਥੇ ਬੈਠੇ ਸੀ, ਆਪਾਂ ਦੋਵੇਂ ਗੱਲਾਂ ਕਰਨ ਦੇ ਸੀ ਤੇ ਦੀਦੀ ਆਣ ਕੇ ਉਦੋਂ ਵੀ ਮੈਨੂੰ ਇੰਨਾ ਇੰਨਾ ਬੋਲੇ। ਜਦੋਂ ਵੇਖੋ ਮੈਨੂੰ ਬੋਲਦੇ ਰਹਿੰਦੇ ਆ।
ਯਾਰ ਤੈਨੂੰ ਕਿੰਨੀ ਵਾਰ ਸਮਝਾਇਆ ਵਾ ਕਿ ਉਹਨਾਂ ਦੀ ਗੱਲ ਦਿਲ ਤੇ ਨਾ ਲਾਇਆ ਕਰ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ।
ਯਾਰ ਉਹ ਹਰ ਟਾਈਮ ਮੈਨੂੰ ਬੋਲਦੇ ਆ।
ਨਿੱਕੀ ਨਿੱਕੀ ਗੱਲ ਤੋਂ ਮੇਰੇ ਨਾਲ ਖਿੱਚਦੇ ਰਹਿੰਦੇ ਆ। ਮੈਂ ਕਿੰਨਾ ਕੋਸ਼ਿਸ਼ ਕਰਦੀ ਉਹਨਾਂ ਨਾਲ ਪਿਆਰ ਨਾਲ ਰਵਾਂ, ਪਰ ਉਹਨਾਂ ਨੂੰ ਪਤਾ ਨਹੀਂ ਕੀ ਹੈ।
ਤੂੰ ਐਵੇਂ ਦਿਲ ਤੇ ਲਾਉਂਦੀ ਰਹਿੰਦੀ ਆ। ਅਸੀਂ ਵੀ ਤਾਂ ਹੈਗੇ ਹੀ ਆ, ਅਸੀਂ ਸੁਣਦੇ ਉਹਨਾਂ ਦੀ ਗੱਲ, ਇੱਕ ਕੰਨ 'ਚ ਸੁਣੀ ਦੂਜੇ ਕੰਨ 'ਚੋਂ ਕੱਢ ਦਈਦੀ ਹੈ। ਜਦੋਂ ਸਾਨੂੰ ਪਤਾ ਬੰਦੇ ਦਾ ਸੁਭਾਅ ਇਦਾਂ ਦਾ ਵਾ ਤੇ ਫਿਰ ਕਿਉਂ ਸੋਚਣਾ ਆਪਾਂ ਇੰਨਾ?
ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਫਿਰ ਵੀ ਯਾਰ ਮੈਨੂੰ ਬੜਾ ਫੀਲ ਹੁੰਦਾ ਆ।
ਐਵੇਂ ਨਾ ਫੀਲ ਕਰਿਆ ਕਰ।
ਯਾਰ ਉਹ ਤਾਂ ਤੁਸੀਂ ਵੀ ਏਦਾਂ ਬੋਲਣ ਦਿਓ, ਮੇਰੀ ਗੱਲ ਕਮ ਸੇ ਕਮ ਸੁਣੋ ਤਾਂ ਸਹੀ।
ਸੁਣਨ ਤੇ ਡਿਆ ਵਾਂ ਤੇਰੀ ਗੱਲ।
ਸਮਝਣ ਨਹੀਂ ਨਾ ਦਿਓ, ਸੁਣਨ ਜ਼ਰੂਰ ਦਿਓ, ਪਰ ਤੁਹਾਨੂੰ ਕੀ ਪਤਾ ਯਾਰ ਉਹ ਮੇਰੇ ਨਾਲ ਕਿੱਦਾਂ ਦਾ ਬਿਹੇਵ ਕਰਨ ਦੇ ਆ।
ਯਾਰ ਮੈਨੂੰ ਸਾਰਾ ਕੁਝ ਪਤਾ ਵਾ, ਤੂੰ ਤੇ ਅੱਜ ਆਈ ਆ, ਸਾਨੂੰ ਕਿੰਨੀ ਦੇਰ ਹੋ ਗਈ ਇੱਥੇ ਰਹਿੰਦੇ ਉਹਨਾਂ ਦੇ ਨਾਲ। ਮੈਨੂੰ ਪਤਾ ਵਾ ਉਹਨਾਂ ਦਾ ਸੁਭਾਅ ਇਦਾਂ ਦਾ ਵਾ, ਉਹ ਹਰ ਕਿਸੇ ਨਾਲ ਇਦਾਂ ਹੀ ਕਰਦੇ ਆ। ਪਹਿਲਾਂ ਦੀਦੀ ਨਾਲ ਬਹੁਤ ਜ਼ਿਆਦਾ ਬੋਲਦੇ ਹੁੰਦੇ ਸੀ, ਪਰ ਆਪਾਂ ਕੀ ਕਰੀਏ?
ਤੁਹਾਨੂੰ ਸਾਰਾ ਕੁਝ ਪਤਾ ਹੁੰਦਾ ਸੁਣਦੇ, ਫਿਰ ਵੀ ਤੁਸੀਂ ਮੇਰੀ ਗਲਤੀ ਕੱਢਣ ਦਿਓ।
ਤੇਰੀ ਗਲਤੀ ਨਹੀਂ ਕੱਢਣ ਦਿਆਂ ਮੈਂ, ਮੈਂ ਤੈਨੂੰ ਸਮਝਾਉਣ ਦਿਆਂ ਵਾਂ।
ਯਾਰ ਤੁਹਾਨੂੰ ਸਾਰਾ ਕੁਝ ਪਤਾ ਹੁੰਦੇ ਸੁਣਦੇ ਵੀ ਫਿਰ ਵੀ ਤੁਸੀਂ ਕੁਝ ਨਹੀਂ ਕਰਦੇ।
ਯਾਰ ਨਹੀਂ ਕੁਛ ਕਰ ਸਕਦੇ ਨਾ, ਕਿਉਂਕਿ ਭਾਜੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਅਸੀਂ ਉਹਨਾਂ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੇ ਕਿ ਉਹ ਕੀ ਸੋਚਣਗੇ ਕਿ ਉਹਨਾਂ ਦੀ ਵਾਈਫ ਕੀ ਕਰਦੀ ਹੈ। ਸ਼ੁਰੂ ਸ਼ੁਰੂ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀ ਹੈ, ਪਰ ਅਸੀਂ ਐਡਜਸਟਮੈਂਟ ਕਰਨੀ ਸਿੱਖ ਲਈ ਨਾ। ਯਾਰ ਜਦੋਂ ਪਤਾ ਵਾ ਵੀ ਸਾਡੇ ਮੈਂਬਰ ਦਾ ਸੁਭਾਅ ਹੀ ਇਦਾਂ ਦਾ ਵਾ, ਜੇ ਭਾਈ ਨੂੰ ਦੱਸਾਂਗੇ ਤਾਂ ਉਹਨਾਂ ਦਾ ਮਨ ਨਹੀਂ ਦੁਖੀ ਹੋਊਗਾ? ਉਹ ਬਾਹਰ ਬੈਠੇ ਆ, ਕਮਾਈ ਕਰਨ ਵਾਸਤੇ ਗਏ ਆ, ਤੇ ਜੇ ਆਪਾਂ ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਦੱਸੀ ਜਾਵਾਂਗੇ ਉਹ ਤੇ ਪਰੇਸ਼ਾਨ ਹੋ ਜਾਣਗੇ ਤੇ ਫਿਰ ਕੰਮ ਛੱਡ ਕੇ ਇੱਥੇ ਆ ਜਾਣਗੇ। ਇਸ ਕਰਕੇ ਆਪਾਂ ਉਹਨਾਂ ਨੂੰ ਕਦੀ ਵੀ ਨਹੀਂ ਕੁਛ ਕਹਿੰਦੇ, ਬਸ ਇਹੀ ਆਸ ਤੇ ਲੱਗੇ ਰਹਿੰਦੇ ਆ ਕਿ ਉਹ ਅੱਜ ਠੀਕ ਹੋ ਜਾਣਗੇ। ਤਾਂ ਹੀ ਤੈਨੂੰ ਮੈਂ ਸਮਝਾਉਂਦਾ ਰਹਿੰਦਾ ਵਾਂ ਕਿ ਤੂੰ ਨਾ ਉਹਨਾਂ ਸਾਹਮਣੇ ਬੋਲਿਆ ਕਰ, ਜੇ ਕੁਛ ਕਹਿ ਵੀ ਦਿੰਦੇ ਆ ਤੇ ਕੋਈ ਗੱਲ ਨਹੀਂ, ਚੁੱਪ ਕਰਕੇ ਜਰ ਲਿਆ ਕਰ, ਆਪਣਾ ਕਿਹੜਾ ਕੁਛ ਘਸ ਜਾਂਦਾ ਵਾ।
ਇੱਦਾਂ ਮੈਂ ਵੀ ਤਾਂ ਪਰੇਸ਼ਾਨ ਹੁੰਦੀ ਆ, ਤੁਹਾਨੂੰ ਮੇਰਾ ਕੋਈ ਦੁੱਖ ਨਹੀਂ?
ਦੁੱਖ ਹੈਗਾ ਤਾਂ ਹੀ ਤੈਨੂੰ ਕਹਿਣ ਦੇਣਾ ਕਿ ਆਪੇ ਬਾਬਾ ਜੀ ਠੀਕ ਕਰ ਦੇਣਗੇ ਜਦੋਂ ਉਹਨਾਂ ਨੇ ਠੀਕ ਕਰਨਾ ਹੋਊਗਾ। ਤੂੰ ਕਿਉਂ ਟੈਨਸ਼ਨ ਲਾਉਂਦੀ ਆ? ਤੂੰ ਬਸ ਮਸਤ ਰਿਹਾ ਕਰ। ਅਸੀਂ ਵੀ ਤਾਂ ਹੁਣ ਰਹਿੰਦੇ ਹੀ ਆ। ਪਹਿਲਾਂ ਦੀਦੀ ਨਾਲ ਬਹੁਤ ਜ਼ਿਆਦਾ ਬੋਲ ਦਿੰਦੇ ਸੀ, ਹੁਣ ਕਿੰਨਾ ਦੀਦੀ ਨਾਲ ਪਿਆਰ ਕਰਦੇ ਆ, ਹੋ ਗਏ ਨਾ ਹੌਲੀ ਹੌਲੀ ਸਹੀ। ਇਦਾਂ ਤੇਰੇ ਨਾਲ ਵੀ ਸਹੀ ਹੋਏ ਨਾ ਉਹਨਾਂ ਨੇ। ਵੈਸੇ ਵੀ ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਦਿਲ ਵਿੱਚ ਉਹਨਾਂ ਦੇ ਕੁਛ ਨਹੀਂ ਹੈ। ਬਸ ਜਦੋਂ ਉਹਨਾਂ ਦੀ ਤਾਰੀਫ ਕਰਦੇ ਰਹੀਏ ਨਾ ਫਿਰ ਉਹ ਸਹੀ ਰਹਿੰਦੇ ਆ। ਤੇ ਜੇ ਆਪਾਂ ਕਿਸੇ ਦੀ ਮਾੜੀ ਜਿਹੀ ਤਾਰੀਫ ਕਰਦੇ ਅਗਲਾ ਬੰਦਾ ਖੁਸ਼ ਹੋ ਜਾਂਦਾ ਵਾ, ਇਹਦੇ ਵਿੱਚ ਸਾਨੂੰ ਕੀ ਪ੍ਰੋਬਲਮ ਹੈ?
ਆਹੀ ਤੇ ਮੈਂ ਚਾਹੁੰਦੀ ਆ ਕਿ ਸਾਰਾ ਕੁਝ ਸਹੀ ਰਵੇ, ਪਰ ਉਹ ਮੇਰੀ ਗੱਲ ਸੁਣਨ ਨੂੰ ਰਾਜੀ ਨਹੀਂ ਹੈਗੇ। ਕਮ ਸੇ ਕਮ ਮੇਰੀ ਗੱਲ ਸੁਣਨ ਤੇ ਸਹੀ ਕਿ ਮੈਂ ਚਾਹੁੰਦੀ ਕੀ ਆ।
ਕੋਈ ਗੱਲ ਨਹੀਂ, ਹੌਲੀ ਹੌਲੀ ਸੁਣ ਲੈਣਗੇ ਤੇਰੀ ਵੀ। ਪਹਿਲਾਂ ਮੇਰੇ ਨਾਲ ਵੀ ਰੂਡਲੀ ਬੋਲ ਦਿੰਦੇ ਸੀ। ਨਾਲੇ ਬਸ ਤੂੰ ਇੰਨੀ ਗੱਲ ਆਪਣੇ ਦਿਮਾਗ 'ਚ ਬਿਠਾ ਲਾ ਕਿ ਆਪਾਂ ਆਪਣੇ ਘਰ ਨੂੰ ਬਚਾ ਕੇ ਰੱਖਣਾ ਵਾ। ਜੇ ਆਪਾਂ ਇਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਲੜਨ ਲੱਗ ਪਏ ਨਾ, ਤੇ ਘਰ ਉੱਜੜ ਜਾਂਦੇ ਆ। ਨਾਲੇ ਸਭ ਤੋਂ ਵੱਡੀ ਗੱਲ ਆ ਕਿ ਆਪਾਂ ਭਾਈ ਦਾ ਧਿਆਨ ਰੱਖਣਾ ਵਾ, ਕਿਉਂਕਿ ਭਾਈ ਭਾਬੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਉਹ ਨਹੀਂ ਕਦੀ ਚਾਹੁੰਦੇ ਕਿ ਉਹਨਾਂ ਨੂੰ ਕੋਈ ਦੁੱਖ ਹੋਵੇ। ਇਸ ਕਰਕੇ ਆਪਾਂ ਨਾ ਭਾਈ ਨੂੰ ਦੁਖੀ ਕਰਨਾ ਵਾ ਤੇ ਨਾ ਹੀ ਭਾਬੀ ਨੂੰ ਦੁਖੀ ਕਰਨਾ ਵਾ। ਜਿੱਦਾਂ ਚੱਲਦਾ ਚੱਲਣ ਦੇ, ਕੋਈ ਗੱਲ ਨਹੀਂ। ਨਾਲੇ ਤੂੰ ਜਦੋਂ ਤੂੰ ਪਿਆਰ ਨਾਲ ਉਹਨਾਂ ਨਾਲ ਰਹੇਂਗੀ ਨਾ, ਤੇ ਇਦਾਂ ਨਹੀਂ ਹੁੰਦਾ ਕਿ ਤੂੰ ਪਿਆਰ ਕਰੀ ਜਾਏਂਗੀ ਤੇ ਉਹ ਤੇਰੇ ਨਾਲ ਨਫ਼ਰਤ ਕਰੀ ਜਾਣਗੇ। ਪਿਆਰ ਹਮੇਸ਼ਾ ਜਿੱਤ ਜਾਂਦਾ ਵਾ, ਪਿਆਰ ਦੀ ਜਿੱਤ ਹੁੰਦੀ ਆ। ਜਦੋਂ ਉਹਨੂੰ ਪਿਆਰ ਨਾਲ ਹੈਂਡਲ ਕਰੇਂਗੀ ਨਾ, ਤੇ ਕਦੀ ਨਾ ਕਦੀ ਉਹ ਵੀ ਤੇਰੇ ਨਾਲ ਪਿਆਰ ਨਾਲ ਰਹਿਣਗੇ। ਠੀਕ ਆ?
ਠੀਕ ਹੈ।
ਹੁਣ ਰੋਟੀ ਖਾਧੀ ਤੂੰ?
ਨਹੀਂ।
ਚੱਲ ਜਾਓ ਲੈ ਕੇ ਆ ਫਿਰ, ਮੈਂ ਵੀ ਨਹੀਂ ਰੋਟੀ ਖਾਧੀ, ਭੁੱਖ ਲੱਗੀ ਹੈ। ਹੁਣ ਤੇ ਸਮਾਈਲ ਕਰ ਲਾ।
ਅੱਛਾ, ਆਉਣਾ ਨਹੀਂ ਹੁਣ, ਘਰ ਵੀ ਜਾਣਾ ਹੈਗਾ ਵਾ। ਅੱਛਾ, ਅੱਜ ਮੀਟਿੰਗ ਖਤਮ ਹੋ ਜਾਣੀ ਹੈ। ਚਲੋ ਫਿਰ ਆ ਜਾਓ ਅੱਜ, ਅੱਜ ਰਾਤ ਰਹਿਣਾ ਇੱਕ। ਕਿਉਂ ਰਾਤ ਕਿਉਂ ਨਹੀਂ ਰਹਿਣਾ ਹੈਗਾ? ਅੱਗੇ ਵੀ ਅਮਨ ਮੈਨੂੰ ਰੋਜ਼ ਕਹਿੰਦਾ, ਬੋਲਦਾ ਪਿਆ ਸੀਗਾ ਕਿ ਆਉਂਦੇ ਨੇ ਤੇ ਅੱਜ ਛੱਡ ਕੇ ਚੱਲ ਜਾਂਦੇ ਨੇ। ਅਮਨ ਆਇਆ, ਅਮਨ ਨਾਲ ਗੱਲ ਕਰ ਲਓ ਫਿਰ। ਮੈਂ ਗੱਲ ਕਰ ਲਾ ਜੀਜੇ ਨਾਲ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਈ। ਆ ਜਾਓ ਹੁਣ, ਸਾਡੀਆਂ ਅੱਖਾਂ ਤਰਸ ਗਈਆਂ, ਤੁਹਾਡੀ ਵੇਟ ਕਰਦੇ ਹਾਂ। ਅੱਛਾ, ਆਏ ਨਾ ਅੱਜ? ਰਾਤ ਰੁਕਣਾ ਜੀ ਫਿਰ? ਉਹ ਨਹੀਂ ਨਹੀਂ, ਅੱਜ ਨਹੀਂ ਜਾਣ ਦੇਣਾ ਤੁਹਾਨੂੰ ਮੈਂ। ਉਹ ਗੱਲ, ਸਾਨੂੰ ਵੀ ਸੇਵਾ ਦਾ ਮੌਕਾ ਦਿਓ। ਚਲੋ ਠੀਕ ਹੈ, ਪੱਕਾ ਜੀ ਹੁਣ ਰੁਕਣਾ ਜੀ? ਠੀਕ ਆ, ਹਾਂਜੀ ਠੀਕ ਆ।
ਕੀ ਕਹਿੰਦੇ?
ਕਹਿੰਦੇ ਮੀਟਿੰਗ ਖਤਮ ਹੋਣੀ, ਸਿੱਧਾ ਇੱਧਰ ਹੀ ਆ ਜਾਣਾ, ਦੀਦੀ ਨੂੰ ਲੈ ਕੇ ਮੈਂ ਘਰ ਚੱਲ ਜਾਣਾ।
ਮੈਂ ਵੀ ਕਿਹਾ, ਕਹਿੰਦੇ ਰਾਤ ਨਹੀਂ ਰਹਿਣਾ ਹੈਗਾ।
ਨਹੀਂ, ਅੱਜ ਇੱਥੇ ਹੀ ਰੁਕਣਾ ਸੀ। ਦੀਦੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਅਮਨ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ। ਕਿੰਨੇ ਦਿਨ ਹੋ ਗਏ, ਮੈਂ ਕੱਲ ਦੀ ਆਈ ਹਾਂ, ਤੂੰ ਮੇਰੇ ਲਾਗੇ ਵੀ ਨਹੀਂ ਬੈਠਾ। ਮੈਂ ਵੀ ਕੋਈ ਗੱਲ ਕਰ, ਮੈਨੂੰ ਘਰ ਦਾ ਕੋਈ ਮਾਹੌਲ ਵੀ ਠੀਕ ਨਹੀਂ ਲੱਗਦਾ।
ਇਹੀ ਤੇ ਮੈਂ ਤੁਹਾਨੂੰ ਕਹਿਣਾ ਸੀ, ਘਰ ਦਾ ਮਾਹੌਲ ਠੀਕ ਹੀ ਨਹੀਂ ਹੁੰਦਿਆ। ਉਹ ਮੈਨੂੰ ਸਿੰਮੀ ਰੋਜ਼ ਹੀ ਕਹਿੰਦੀ ਰਹਿੰਦੀ ਆ ਕਿ ਦੀਦੀ ਇਦਾਂ ਕਹਿੰਦੇ ਆ, ਦੀਦੀ ਉਦਾਂ ਕਹਿੰਦੇ ਆ।
ਮੈਂ ਵੀ ਕੱਲ ਦੀ ਆਈ ਹਾਂ, ਨਾ ਤੂੰ ਮੇਰੇ ਲਾਗੇ ਬੈਠਾ, ਨਾ ਮੈਂ ਤੇਰੀ ਮੇਰੀ ਕੋਈ ਗੱਲ ਹੋਈ ਹੈ। ਕਿੰਨੀ ਦੇਰ ਦੀ ਤੇਰੇ ਨਾਲ ਗੱਲ ਕਰਨ ਕਰਨ ਵੇਖਦੀ ਪਈ ਆ, ਤੂੰ ਕੱਲ ਵੀ 2 ਮਿੰਟ ਬੈਠਾ ਮੇਰੇ ਕੋਲ ਤੇ ਤੂੰ ਚੱਲ ਗਿਆ ਵਾਂ।
ਰੋਜ਼ ਮੈਨੂੰ ਗੱਲਾਂ ਦੱਸਦੀ ਆ, ਮੈਂ ਉਹਨੂੰ ਸਮਝਾ ਦਿੰਦਾ ਵਾਂ, ਪਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿੰਨਾ ਕੁ ਸਮਝਾਈ ਜਾਊਂਗਾ। ਰੋਜ਼ ਇੱਕੋ ਗੱਲ ਕੀ ਕਰਾਂ ਕਿ ਤੂੰ ਸਮਝ ਜਾ, ਤੂੰ ਸਮਝ ਜਾ, ਜਦ ਕਿ ਉਹਦੀ ਕੋਈ ਗਲਤੀ ਵੀ ਨਹੀਂ ਹੁੰਦੀ।
ਮੈਂ ਵੀ ਹੁਣ ਉਹ ਵੀ ਬਾਹਰ ਬੈਠਾ, ਉਹਦੇ ਨਾਲ ਵੀ ਅਸੀਂ ਕੀ ਗੱਲ ਕਰੀਏ, ਉਹਨੂੰ ਵੀ ਪਰੇਸ਼ਾਨ ਕਰਾਂਗੇ। ਅਸੀਂ ਆਪਣੇ ਭਰਾ ਵੱਲ ਵੇਖਾਂਗੇ ਤੇ ਫਿਰ ਅਸੀਂ ਵੀ ਵੇਖਦੇ ਉੱਥੇ ਜਾ ਕੇ ਕਿੰਨਾ ਤੰਗ ਹੋਏਗਾ ਉਹ ਵੀ ਸੁਣ ਸੁਣ ਕੇ ਗੱਲਾਂ।
ਇਹੋ ਚੀਜ਼ ਤੇ ਮੈਂ ਸੋਚਦਾ ਵਾਂ ਕਿ ਜੇ ਉਹਨਾਂ ਨੂੰ ਦੱਸਤਾ ਤਾਂ ਉਹਨਾਂ ਦਾ ਦਿਲ ਹੀ ਟੁੱਟ ਜਾਣਾ ਵਾ, ਕਿਉਂਕਿ ਤੁਹਾਨੂੰ ਪਤਾ ਭਾਬੀ ਨੂੰ ਕਿੰਨਾ ਪਿਆਰ ਕਰਦੇ ਆ। ਜੇ ਉਹਨਾਂ ਨੂੰ ਪਤਾ ਲੱਗਾ ਨਾ ਕਿ ਮੇਰੀ ਵਾਈਫ ਇਦਾਂ ਦੀ ਹੈ, ਉਹਨਾਂ ਦਾ ਦਿਲ ਹੀ ਟੁੱਟ ਜਾਣਾ।
ਅਸੀਂ ਕੋਸ਼ਿਸ਼ ਆਹੀ ਕਰਨੀ, ਅਸੀਂ ਉਹਨੂੰ ਕੋਈ ਗੱਲ ਨਹੀਂ ਦੱਸਣੀ ਗਿੱਲ ਘਰ ਦੀ, ਕਿਉਂਕਿ ਉੱਥੇ ਕੰਮ ਕਰਦਾ ਪਿਆ ਤੇ ਉਹ ਪਰੇਸ਼ਾਨ ਹੋਏਗਾ, ਨਾ ਉਹ ਆ ਸਕਦਾ ਤੇ ਨਾ ਕੋਈ ਟੈਨਸ਼ਨ 'ਚ ਬੈਠਾ ਰਹੇਗਾ ਉੱਥੇ ਉਹ ਵੀ।
ਮੈਂ ਤਾਂ ਦੀਦੀ ਕੁਝ ਦੱਸਦਾ ਨਹੀਂ ਉਹਨਾਂ ਨੂੰ।
ਤੂੰ ਕੋਸ਼ਿਸ਼ ਕਰ ਜਿੰਨੀ ਹੋ ਸਕਦੀ ਹੈ, ਤੂੰ ਸਿੰਮੀ ਨੂੰ ਸਮਝਾ ਕੇ ਰੱਖ ਕੇ ਕੋਈ ਗੱਲ ਨਹੀਂ, ਅਸੀਂ ਘਰ ਚਲਾਣਾ ਹੈ। ਉਸ ਤੋਂ ਬਾਅਦ ਜਦੋਂ ਉਹ ਆਏਗਾ ਨਾ, ਫੇਰ ਉਸ ਤੋਂ ਬਾਅਦ ਅਸੀਂ ਗੱਲ ਕਰਨੀ ਹੈ, ਉਸ ਤੋਂ ਉਹਨੂੰ ਕੁਝ ਵੀ ਨਹੀਂ ਕਹਿਣਾ ਆਪਾਂ ਫੋਨ 'ਚ।
ਮੈਂ ਵੀ ਸੋਚਦਾ ਵਾਂ ਕਿ ਕਿੰਨਾ ਕੁ ਸਮਝਾਈ ਆ ਉਹਨਾਂ ਨੂੰ, ਰੋਜ਼ ਇੱਕੋ ਗੱਲ ਕਰੀ ਜਾਵਾਂ।
ਸਮਝਾਉਣਾ ਤੇ ਪੈਣਾ ਹੀ ਹੈ ਨਾ, ਥੋੜੀ ਦੇਰ ਤੇ ਚੱਲਣਾ ਪੈਣਾ ਨਾ, ਜਿੰਨ ਦੇਰ ਤੱਕ ਉਹ ਬਾਹਰੋਂ ਨਹੀਂ ਆਉਂਦਾ ਹੈਗਾ। ਹੁਣ ਅਸੀਂ ਉਹਨੂੰ ਪਰੇਸ਼ਾਨ ਥੋੜ੍ਹਾ ਨਾ ਕਰਨਾ ਉੱਥੇ, ਉਹਨੂੰ ਟੈਨਸ਼ਨ ਥੋੜ੍ਹਾ ਨਾ ਦੇਣੀ ਹੈ। ਤੁਹਾਡਾ ਭਰਾਵਾਂ 'ਚ ਆਪਸ ਆਪਸ 'ਚ ਕਿੰਨਾ ਪਿਆਰ ਹੈਗਾ ਵਾ। ਫਿਰ ਉਹ ਵੀ ਸੋਚੇਗਾ ਕਿ ਮੈਂ ਆਪਣੀ ਵਹੁਟੀ ਉਹਦੇ ਸਹਾਰੇ ਛੱਡ ਕੇ ਆਇਆ ਹੋਇਆ ਵਾਂ ਤੇ ਫਿਰ ਪਿੱਛੋਂ ਘਰ 'ਚ ਇਹ ਕੁਛ ਹੁੰਦਾ ਪਿਆ।
ਚਲੋ ਕੋਈ ਨਹੀਂ ਦੀਦੀ, ਜਿੰਨੀ ਦੇਰ ਤੱਕ ਭਾਜੀ ਨਹੀਂ ਆਉਂਦੇ ਉਨੀ ਦੇਰ ਤੱਕ ਤੇ ਫਿਰ ਹੁਣ।
ਮੈਂ ਵੀ ਤੇ ਦੇਖ ਲੈ ਕੱਲ ਦੀ ਆਈ ਆ, ਮੈਂ ਮਾਹੌਲ ਦੇਖਦੀ ਪਈ ਆ ਨਾ ਘਰ ਦਾ। ਮੈਂ ਕੋਈ ਗੱਲ ਤੇ ਨਹੀਂ ਕੀਤੀ, ਮੈਨੂੰ ਭਰਾ ਦਾ ਫੋਨ ਵੀ ਆਇਆ ਆਕਾਸ਼ ਦਾ, ਮੈਂ ਗੱਲ ਵੀ ਕੀਤੀ ਉਹਦੇ ਨਾਲ, ਲੇਕਿਨ ਮੈਨੂੰ ਕਹਿੰਦਾ ਦੀਦੀ ਸਭ ਵਧੀਆ, ਮੈਂ ਕਿਹਾ ਹਾਂ ਵਧੀਆ ਵਾ।
ਪਾਪਾ ਨੂੰ ਤਾਂ ਦੀਦੀ ਪਤਾ ਵਾ, ਪਰ ਸਿੰਮੀ ਨੂੰ ਨੀ ਨਾ ਹਲੇ ਪਤਾ ਇਹ ਗੱਲ ਦਾ। ਉਹ ਥੋੜੀ ਦੇਰ ਤੇ ਲਾ ਲੈਂਦੀ।
ਜਾਂ ਸਿੰਮੀ ਨੂੰ ਨਹੀਂ ਪਤਾ, ਸਿੰਮੀ ਨੂੰ ਸਮਝਾਉਣਾ ਪੈਣਾ ਨਾ, ਸਿੰਮੀ ਨੂੰ ਨਹੀਂ ਪਤਾ, ਸਿੰਮੀ ਨੂੰ ਦੱਸਣਾ ਪੈਣਾ। ਇੰਨੀ ਦੇਰ ਦਾ ਉਹ ਬਾਹਰ ਗਿਆ, ਅੱਜ ਤੱਕ ਘਰ ਦੀ ਗੱਲ ਅਸੀਂ ਉਹਦੇ ਨਾਲ ਕੀਤੀ ਨਹੀਂ ਹੈਗੀ। ਹੁਣ ਅਸੀਂ ਉਹਨੂੰ ਥੋੜ੍ਹਾ ਨਾ ਕਹਿ ਸਕਦੇ ਕਿ ਤੇਰੀ ਵਹੁਟੀ ਘਰ ਦਾ ਮਾਹੌਲ ਐਵੇਂ ਖਰਾਬ ਕਰਦੀ ਪਈ ਹੈ।
ਇਹੀ ਗੱਲ ਦੀ ਟੈਨਸ਼ਨ ਆ ਦੀਦੀ ਕਿ ਕਦੋਂ ਘਰ ਦਾ ਮਾਹੌਲ ਸਹੀ ਹੋਊਗਾ।
ਪਲਵੀ,
ਭਾਬੀ।
ਆ ਜਾ, ਬਹਿ ਜਾ। ਮੈਂ ਤੇਰੀਆਂ ਹੀ ਗੱਲਾਂ ਕਰਦੀ ਪਈ ਸੀ ਅਮਨ ਨਾਲ। ਮੈਂ ਕਿਹਾ ਕੀ ਕਹਿੰਦੇ ਨੇ, ਕਰਵਾ ਚੌਥ ਆਣ ਡਿਆ ਤੇ ਇਕੱਠੇ ਸੂਟ ਲੈ ਆਵਾਂਗੇ, ਭਾਬੀ ਦਾ ਵੀ ਲੈ ਆਵਾਂਗੇ ਤੇ ਸਿੰਮੀ ਦਾ ਵੀ ਲੈ ਆਵਾਂਗੇ।
ਬਸ ਕਰੋ ਦੀਦੀ, ਮੈਨੂੰ ਸਭ ਪਤਾ ਤੁਸੀਂ ਦੋਵੇਂ ਕਿਹੜੀਆਂ ਗੱਲਾਂ ਕਰਦੇ ਪਏ। ਤੇ ਤੁਸੀਂ ਇੰਨੇ ਪਰੇਸ਼ਾਨ ਸੀ ਦੋਵੇਂ ਜਣੇ ਮੇਰੇ ਤੋਂ, ਤੇ ਮੈਨੂੰ ਦੱਸ ਦੇ।
ਅਸੀਂ ਕੋਈ ਪਰੇਸ਼ਾਨ ਨਹੀਂ, ਅਸੀਂ ਇੱਕ ਸੂਟ ਦੀ ਗੱਲ ਕਰ ਰਹੇ ਸੀ, ਕਰਵਾ ਚੌਥ ਦੀ ਗੱਲ ਕਰ ਰਹੇ ਆਪਾਂ ਦੋਵੇਂ।
ਨਹੀਂ ਭਾਬੀ, ਇਹ ਵੈਸੇ ਨੋਰਮਲ ਹੀ ਗੱਲਾਂ ਕਰਦੇ ਆ, ਤੁਹਾਡੀ ਥੋੜੀ ਗੱਲ ਕੀਤੀ ਕੋਈ ਆਪਾਂ।
ਨੋਰਮਲ ਗੱਲਾਂ ਨਹੀਂ ਸੀ ਹੈਗੀਆਂ। ਜੇ ਤੇਰਾ ਭਰਾ ਤੇਰੇ ਨਾਲ ਇੰਨਾ ਕਰਦਾ ਏ ਤੇ ਕੀ ਗੱਲ ਮੈਂ ਨਹੀਂ ਕਰਦੀ? ਜੇ ਮੇਰਾ ਸੁਭਾਅ ਤੁਹਾਨੂੰ ਇੰਨਾ ਲੱਗਦਾ ਪਿਆ ਕਿ ਭਾਬੀ ਏਦਾਂ ਬੋਲਦੇ ਨੇ, ਤੇ ਦੋਵੇਂ ਮੇਰੇ ਨਾਲ ਗੱਲ ਕਰੋ।
ਨਹੀਂ ਭਾਬੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਉਹ ਦਰਅਸਲ ਆਪਾਂ
ਪਲਵੀ ਮੇਰੀ ਗੱਲ ਸੁਣ, ਉਹ ਕਿੰਨੀ ਦੇਰ ਦਾ ਉਹ ਵੀ ਪਰੇਸ਼ਾਨ ਹੈਗਾ। ਉਹ ਕਹਿੰਦਾ ਵੱਡੇ ਭਾਜੀ ਬਾਹਰ ਹੈਗੇ ਨੇ, ਘਰ ਤੁਹਾਡਾ ਸਲੂਕ ਵੇਖਦਾ, ਉਹ ਤੁਹਾਡੇ ਨਾਲ ਗੱਲ, ਤੂੰ ਉਹਦੇ ਤੋਂ ਵੱਡੀ ਹੈ ਤੇ ਉਹ ਉਹਦੀ ਵਹੁਟੀ ਹੈ, ਉਹ ਉਹਦੇ ਨਾਲ ਗੱਲ ਨਹੀਂ ਕਰ ਸਕਦਾ ਹੈਗਾ। ਉਹ ਹਰ ਵਾਰੀ ਉਹਨੂੰ ਪਰੇਸ਼ਾਨ ਕਰਦੀ ਕਿ ਮੈਨੂੰ ਏਦਾਂ ਕਰਦੇ ਨੇ, ਏਦਾਂ ਕਰਦੇ ਨੇ। ਉਹਨੇ ਤੇ ਇਹਨਾਂ ਤੇ ਨਹੀਂ ਅੱਜ ਤੱਕ ਕਦੀ ਕੋਈ ਗੱਲ ਕੀਤੀ ਜਾਂ ਕਿ ਅਮਨ ਨੇ ਤੈਨੂੰ ਕਿਹਾ ਹੋਵੇ ਕਿ ਭਾਬੀ ਤੁਸੀਂ ਕਿੱਦਾਂ ਬੋਲਦੇ ਹੋ। ਹੁਣ ਮੈਂ ਕੱਲ ਦੀ ਆਈ ਹਾਂ, ਮੈਂ ਕੱਲ ਦੀ ਉਹਨੂੰ ਵੇਖਦੀ ਪਈ, ਉਹ ਵੀ ਪਰੇਸ਼ਾਨ ਹੈਗਾ। ਹਾਰ ਕੇ ਹੁਣ 2 ਮਿੰਟ ਅਸੀਂ ਦੋਨੋਂ ਭੈਣ ਭਰਾ ਬੈਠੇ ਹਾਂ ਤਾਂ ਗੱਲ ਹੋਈ ਹੈ। ਮੈਂ ਵੀ ਅਮਨ ਨਾਲ ਗੱਲ ਕਰਨੀ ਸੀ, ਉਹਨੇ ਮੇਰੇ ਨਾਲ ਗੱਲ ਕੀਤੀ, ਦੀਦੀ ਏਦਾਂ ਏਦਾਂ ਗੱਲ ਹੈਗੀ।
ਭਾਬੀ, ਆਪਾਂ ਬਸ ਇਹੀ ਚਾਹੁੰਦੇ ਆ ਕਿ ਘਰ ਵਿੱਚ ਮਾਹੌਲ ਸਹੀ ਰਵੇ। ਜਿੱਦਾਂ ਭਾਈ ਘਰ ਛੱਡ ਕੇ ਗਏ ਨਾ, ਸਾਡਾ ਘਰ ਉਦਾਂ ਹੀ ਰਵੇ, ਕਿਉਂਕਿ ਉਹਨਾਂ ਨੂੰ ਬੜਾ ਵਿਸ਼ਵਾਸ ਹੈ ਸਾਡੇ ਤੇ। ਇਕੱਲਾ ਤੁਹਾਡੇ ਤੇ ਨਹੀਂ, ਮਤਲਬ ਸਾਡੇ ਸਾਰੇ ਫੈਮਿਲੀ ਤੇ ਵਿਸ਼ਵਾਸ ਆ ਕਿ ਮੇਰਾ ਪਰਿਵਾਰ ਇਕਜੁੱਟ ਰਵੇ। ਤੁਹਾਨੂੰ ਪਤਾ ਅੱਜ ਕੱਲ੍ਹ ਮਾਹੌਲ ਕਿੱਦਾਂ ਦਾ ਵਾ ਕਿ ਭਰਾ ਭਰਾ ਥੋੜ੍ਹੀ ਜਿਹੀ ਗੱਲ ਤੋਂ ਲੜ ਪੈਂਦੇ ਆ ਤੇ ਅੱਡ ਹੋ ਜਾਂਦੇ ਆ। ਤੇ ਭਾਈ ਦੀ ਸੋਚ ਹੈਗੀ ਆ ਕਿ ਉਹ ਨਹੀਂ ਚਾਹੁੰਦੇ ਕਿ ਅਸੀਂ ਅੱਡ ਹੋਈਏ।
ਹੁਣ ਉਹ ਦੋਨੋਂ ਭਰਾਵਾਂ ਭਰਾਵਾਂ ਦਾ ਇੰਨਾ ਆਪਸ ਵਿੱਚ ਪਿਆਰ ਹੈਗਾ, ਉਹ ਇਹ ਸੋਚਦਾ ਕਿ ਮੈਂ ਭਾਜੀ ਨਾਲ ਗੱਲ ਕਰਾਂਗਾ ਤਾਂ ਉਹਨਾਂ ਦਾ ਮਨ ਹੋਰ ਹੋਏਗਾ, ਟੈਨਸ਼ਨ ਚ ਹੋਣਗੇ ਕਿ ਘਰ ਕੀ ਮਾਹੌਲ ਚੱਲਦਾ ਪਿਆ।
ਅਸੀਂ ਚਾਹੁੰਦੇ ਤੁਸੀਂ ਵੱਡੇ ਹੋ ਨਾ, ਤੁਸੀਂ ਵੱਡੇ ਬਣ ਕੇ ਰਹੋ। ਸਾਡੇ ਕੋਲ ਕੋਈ ਗਲਤੀ ਹੁੰਦੀ ਹੈ ਨਾ, ਤੁਸੀਂ ਸਾਨੂੰ ਡਾਂਟ ਸਕਦੇ ਹੋ, ਸਾਨੂੰ ਸਮਝਾ ਸਕਦੇ ਹੋ। ਜੇ ਸਿੰਮੀ ਕੋਲ ਕੋਈ ਗਲਤੀ ਹੁੰਦੀ, ਤੁਸੀਂ ਸਮਝਾ ਸਕਦੇ ਹੋ। ਪਰ ਬਸ ਅਸੀਂ ਬਦਲੇ 'ਚ ਇਹੋ ਚਾਹੁੰਦੇ ਹਾਂ ਕਿ ਤੁਸੀਂ ਪਿਆਰ ਨਾਲ ਰਹੋ ਸਾਡੇ ਨਾਲ, ਉਹਦੇ ਨਾਲ ਤੁਸੀਂ ਪਿਆਰ ਨਾਲ ਰਹੋ। ਉਹਦੀ ਵੀ ਬੜੀ ਸ਼ੌਂਕ ਹੈਗਾ ਵਾ ਕਿ ਜਿਵੇਂ ਤੁਸੀਂ ਵੱਡੇ ਹੋ, ਤੁਸੀਂ ਉਹਨੂੰ ਵੱਡੀ ਭੈਣ ਵਾਂਗੂ ਪਿਆਰ ਕਰੋ। ਇਸ ਤੋਂ ਇਲਾਵਾ ਸਾਨੂੰ ਕੁਛ ਨਹੀਂ ਚਾਹੀਦਾ।
ਪਲਵੀ ਦੇਖ, ਉਹ ਪਹਿਲਾਂ ਆਪਣੇ ਪੇਕੇ ਪਰਿਵਾਰ 'ਚ ਨਾ ਵੱਡੀ ਸੀਗੀ, ਉਹਨੇ ਸਾਰੀਆਂ ਜ਼ਿੰਮੇਵਾਰੀਆਂ ਆਪਣੀਆਂ ਨਿਭਾਈਆਂ। ਹੁਣ ਉਹ ਸਾਡੇ ਘਰ ਆਈ ਹੈ, ਸਾਡੇ ਘਰ 'ਚ ਛੋਟੀ, ਹੁਣ ਤੇਰਾ ਫਰਜ਼ ਹੈ ਉਹਨੂੰ ਸਾਰੀਆਂ ਜ਼ਿੰਮੇਵਾਰੀਆਂ ਆਪਣੀਆਂ ਤੂੰ ਨਿਭਾਉਣੀਆਂ। ਹੁਣ ਤੂੰ ਜੋ ਸਮਝਾਣਾ ਉਹਨੂੰ ਤੂੰ ਸਮਝਾਣਾ ਵਾ, ਤੂੰ ਵੱਡੀ ਹੈ ਘਰ 'ਚ।
ਚਲੋ ਦੀਦੀ, ਮੈਂ ਮੰਨਦੀ ਆ ਹਨਾ ਉਧਰੋਂ ਵੱਡੀ ਸੀਗੀ, ਪਰ ਹੁਣ ਘਰ 'ਚ ਮੰਮੀ ਡੈਡੀ ਸਿਰ ਤੇ ਨਹੀਂ ਹੈਗੇ ਤੇ ਮੈਂ ਉਹਨੂੰ ਤਾਂ ਏਦਾਂ ਬੋਲਦੀ ਸੀ ਕਿ ਚਲ ਕੋਈ ਵੀ ਕੰਮ ਕਰਨਾ, ਉਹਨੂੰ ਕੋਈ ਗਲਤੀ ਨਾ ਹੋਵੇ ਕਰਨ 'ਚ। ਚਲੋ ਦੀਦੀ ਠੀਕ ਹੈ, ਤੁਸੀਂ ਮੈਨੂੰ ਸਮਝਾ ਵੀ ਤੇ ਸਕਦੇ ਸੀਗੇ ਨਾ।
ਹਾਂ ਪਲਵੀ, ਸਮਝਾ ਸਕਦੇ ਸੀ, ਲੇਕਿਨ ਸਾਨੂੰ ਇਹ ਹੈਗਾ ਸੀ ਕਿ ਤੂੰ ਆਪਣੇ ਆਪ ਸਮਝ ਜਾਵੇਂ, ਤੇ ਸਾਨੂੰ ਵੀ ਚੰਗਾ ਨੀ ਲੱਗਦਾ ਕਿ ਤੈਨੂੰ ਅਸੀਂ ਸਮਝਾਈਏ ਕਿ ਤੂੰ ਫਿਰ ਤੈਨੂੰ ਆਪਣੇ ਆਪ 'ਚ ਲੱਗੇ ਕਿ ਮੇਰੇ ਨਾਲ ਐਵੇਂ ਕਰਦੇ ਪਏ ਨੇ, ਮੇਰੇ ਹਸਬੈਂਡ ਇੱਥੇ ਐ ਨੇ। ਇੰਨੀ ਦੇਰ ਦੇ ਅਸੀਂ ਸਿੰਮੀ ਨੂੰ ਸਮਝਾ ਰਹੇ, ਕਦੇ ਤੈਨੂੰ ਅੱਜ ਤੱਕ ਕਿਹਾ ਸੀ? ਜਦੋਂ ਸਾਡੇ ਕੋਲ ਬਹਿੰਦੀ ਸੀ ਉਹਨੂੰ ਸਮਝਾਉਂਦੇ, ਕੋਈ ਗੱਲ ਨਹੀਂ, ਤੇਰੀ ਭਾਬੀ ਏ, ਜਠਾਣੀ ਏ, ਤੈਨੂੰ ਆਪੇ ਸਹੀ ਹੋ ਜਾਏਗੀ, ਕਹਿੰਦੇ ਆ ਨਾ। ਜਾਂ ਤੈਨੂੰ ਅੱਜ ਤੱਕ ਅਸੀਂ ਕਦੇ ਕਿਹਾ ਹੋਵੇ ਕਿ ਤੂੰ ਉਹਦੇ ਨਾਲ ਕਿਉਂ ਏਦਾਂ ਕਰਦੀ ਏ, ਕਿਉਂ ਨਹੀਂ ਕਰਦੀ ਹੈਗੀ?
ਹਾਂਜੀ ਦੀਦੀ, ਉਹ ਸਹੀ ਕਹਿੰਦੇ ਨੇ ਸਾਰੇ। ਏਦਾਂ ਅੱਛਾ ਵੀ ਨਹੀਂ ਲੱਗਦਾ ਘਰ 'ਚ ਏਦਾਂ ਪਰੇਸ਼ਾਨੀ। ਮੈਂ ਤੁਹਾਨੂੰ ਤਾਂ ਕਦੀ ਜਵਾਬ ਨਹੀਂ ਦਿੱਤਾ, ਪਰ ਮੈਂ ਇਹਨਾਂ ਨੂੰ ਤੇ ਕਹਿੰਦੀ ਹੁੰਦੀ ਸੀ ਨਾ, ਆਪ ਵੀ ਉੱਤੋਂ ਪਰੇਸ਼ਾਨ ਹੋ ਜਾਂਦੇ ਸੀ ਤੇ ਸਾਡੇ ਘਰ ਦਾ ਮਾਹੌਲ ਏਦਾਂ ਦਾ ਹੋ ਜਾਂਦਾ ਸੀ। ਸਾਡੇ ਘਰ 'ਚ ਕੋਈ ਲੜਾਈ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਦੀਦੀ, ਮੈਂ ਵੀ ਆਹੀ ਚਾਹੁੰਦੀ ਆ ਕਿ ਘਰ ਦਾ ਮਾਹੌਲ ਸਾਡਾ ਵਧੀਆ ਬਣਾ ਰਵੇ। ਹੁਣ ਵੇਖੋ, ਉਧਰੋਂ ਮੈਂ ਵੱਡੀ ਹੈਗੀ ਆ ਤੇ ਇਧਰੋਂ ਮੈਂ ਛੋਟੀ ਆ। ਮੈਂ ਵੀ ਆਹ ਚਾਹੁੰਦੀ ਆ ਕਿ ਤੁਸੀਂ ਮੇਰੇ ਨਾਲ ਪਿਆਰ ਨਾਲ ਰਵੋ ਤੇ ਮੈਨੂੰ ਛੋਟੀਆਂ ਭੈਣਾਂ ਵਰਗਾ ਪਿਆਰ ਦੇਵੋ, ਕਿਉਂਕਿ ਉੱਥੇ ਤੇ ਮੇਰੀ ਭੈਣ ਛੋਟੀ ਸੀ, ਮੈਂ ਉਹਨੂੰ ਬੜੇ ਪਿਆਰ ਨਾਲ ਰੱਖਦੀ ਸੀ, ਤੇ ਮੈਂ ਵੀ ਇਹੀ ਚਾਹੁੰਦੀ ਆ ਕਿ ਤੁਸੀਂ ਮੈਨੂੰ ਪਿਆਰ ਨਾਲ ਰੱਖੋ ਤੇ ਆਪਾਂ ਦੋਵੇਂ ਭੈਣਾਂ ਰਲ ਮਿਲ ਕੇ ਰਹੀਏ।
ਸਹੀ ਗੱਲ ਸਿੰਮੀ, ਤੂੰ ਤੇ ਮੈਨੂੰ ਕਦੀ ਅੱਜ ਤੱਕ ਜਵਾਬ ਨਹੀਂ ਦਿੱਤਾ ਅੱਗੋਂ, ਮੈਂ ਫਿਰ ਵੀ ਤੈਨੂੰ ਕਿੱਦਾਂ ਬੋਲਦੀ ਰਹੀ ਆ। ਚੱਲ ਕੋਈ ਨਹੀਂ, ਹੁਣ ਤੂੰ ਮੇਰੀ ਨਿੱਕੀਆਂ ਭੈਣਾਂ ਵਰਗੀ ਹੈਗੀ ਹੈ, ਸਮਝ ਲੱਗੀ? ਉੱਥੇ ਤੂੰ ਵੱਡੀ ਹੈ, ਇੱਥੇ ਤੂੰ ਮੇਰੀ ਛੋਟੀ ਭੈਣ ਹੈ, ਠੀਕ ਹੈ?
ਹਾਂਜੀ। ਹਾਂਜੀ ਦੀਦੀ, ਮੈਂ ਵੀ ਇਹੀ ਚਾਹੁੰਦੀ ਆ ਦੀਦੀ।
ਹਾਂ, ਹੁਣ ਆਪਾਂ ਪਿਆਰ ਨਾਲ ਰਵਾਂਗੇ ਸਾਰੇ ਜਣੇ।
ਅਬ ਮੈਂ ਵੀ ਇਹੀ ਚਾਹੁੰਦੀ ਕਿ ਆਪਾਂ ਦੋਵੇਂ ਰਲ ਮਿਲ ਕੇ ਰਹੀਏ ਦੋਵੇਂ ਭੈਣਾਂ ਵਾਂਗੂ, ਤੇ ਮੈਨੂੰ ਵੀ ਭੈਣ ਦਾ ਪਿਆਰ ਮਿਲੇ ਤੇ ਮੈਨੂੰ ਅਹਿਸਾਸ ਹੋਏ ਕਿ ਮੈਂ ਛੋਟੀ ਆ, ਮੇਰੀ ਵੱਡੀ ਭੈਣ ਮੈਨੂੰ ਬੜੇ ਪਿਆਰ ਨਾਲ ਰੱਖਦੀ ਆ।
ਹਾਂ। ਹਾਂ। ਹਾਂ, ਕੋਈ ਨਹੀਂ।
ਕੋਈ ਗੱਲ ਨਹੀਂ ਦੀਦੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਐਂ ਤੇ ਮੈਂ ਹੁਣ ਆਪਣੀ ਛੋਟੀਆਂ ਭੈਣਾਂ ਵਾਂਗ ਰੱਖਾਂਗੀ।
ਦੇਖ ਅਮਨ, ਕਿੰਨਾ ਵਧੀਆ ਲੱਗ ਰਿਹਾ ਨਾ, ਆਪਸ 'ਚ ਰਲ ਕੇ ਦੋਨੋਂ ਬੈਠੀਆਂ ਹੋਈਆਂ। ਏਦਾਂ ਹੀ ਤੁਸੀਂ ਆਪਸ 'ਚ ਖੁਸ਼ ਰਹਿਣਾ ਹੁਣ।
ਏਦਾਂ ਹੀ ਤੁਸੀਂ ਦੋਨੇ ਮੇਰੇ ਨਾਲ ਪਹਿਲਾਂ ਗੱਲ ਕਰ ਲੈਂਦੇ।
ਅਸੀਂ ਤੇਰੇ ਨਾਲ ਕਦੋਂ ਦੀ ਗੱਲ ਕਰਨੀ ਸੀ, ਹੁਣ ਏਦਾਂ ਹੀ ਖੁਸ਼ ਰਹਿਣਾ ਮੈਂ ਹੁਣ।
ਚਲੋ ਹੁਣ ਕਰ ਲਈ ਨਾ ਗੱਲ।
ਹਾਂ।
ਹਾਂ।
ਕਹਿੰਦੇ ਦੇਰ ਆਏ ਦਰੁਸਤ ਆਏ। ਚਲੋ ਹੁਣ ਚਾਹ ਚੂਹ ਬਣਾਓ ਤੇ ਚਾਹ ਪੀਏ ਆਪਾਂ।
ਅਮਨ, ਤੂੰ ਵੀ ਹੁਣ ਫੋਟੋ ਖਿੱਚ ਕੇ ਤੇ ਆਕਾਸ਼ ਨੂੰ ਪਾ ਬਾਹਰ, ਵੇਖੇ ਉਹ ਵੀ ਖੁਸ਼ ਹੋਏਗਾ।
ਉਹ ਲੈ ਮੈਨੂੰ ਚੇਤਾ ਕਰਾਤਾ, ਮੈਂ ਤੇ ਭਾਈ ਨੂੰ ਫੋਨ ਕਰਨਾ ਵਾ। ਕੋਈ ਗੱਲ ਤੁਹਾਡੀ ਗੱਲਾਂ 'ਚ ਮੈਨੂੰ ਚੇਤਾ ਹੀ ਭੁੱਲ ਗਿਆ।
ਹਾਂ
ਚਾਹ ਮੇਰੇ ਵਾਸਤੇ ਬਣਾ ਦਿਓ।
ਹਾਂ, ਮੈਂ ਬਣਾਉਂਦੀ ਹਾਂ।
ਠੀਕ ਹੈ, ਮੈਂ ਫੋਨ ਕਰਦਾ।
ਠੀਕ ਹੈ, ਬਣਾ ਦਿੰਨੇ ਆ।
ਚੰਗਾ।
ਚਲੋ ਦੀਦੀ, ਮੈਂ ਚਾਹ ਬਣਾਵਾਂ ਫਿਰ ਹੁਣ।
ਹਾਂ, ਬਣਾ ਲਿਆ। ਹੁਣ ਮੈਂ ਗੁੱਸੇ 'ਚ ਨਹੀਂ ਬੋਲਦੀ, ਹੁਣ ਪਿਆਰ ਨਾਲ ਕਹਿੰਦੀ ਪਈ ਆ। ਹਾਂ, ਸੋ ਅੱਜ ਹੀ ਬਣਾ ਕੇ ਲਿਆਈ
ਠੀਕ ਆ ਦੀਦੀ।
ਹਾਂ, ਚਲੋ ਦੋਨੋਂ
ਚਾਹ।
ਏਦਾਂ ਹੀ ਤੁਸੀਂ ਮੈਨੂੰ ਪਿਆਰ ਨਾਲ ਕਿਹਾ ਕਰੋ ਬਸ।
ਖੁਸ਼ ਖੁਸ਼ ਰਹਿਣਾ ਐਵੇਂ।
ਹਾਂ।
ਹਾਂ, ਠੀਕ ਹੈ, ਮੈਂ ਬਣਾ।
ਹਾਂ, ਜਾ ਬਣਾ ਲਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜਾ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਇਦਾਂ ਹੀ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ ਤਾਂ ਕਿ ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਬਣਾ ਸਕੀਏ। ਤੇ ਇਹਨਾਂ ਨਾਲ ਇੰਟਰੋਡਿਊਸ ਕਰਾਉਣਾ ਹੈ ਤੁਹਾਨੂੰ। ਪਹਿਲਾਂ ਵੀ ਸਾਡੇ ਨਾਲ ਇਹਨਾਂ ਨੇ ਕੰਮ ਕੀਤਾ ਵਾ, ਪਰ ਅਸੀਂ ਇੰਟਰੋਡਿਊਸ ਨਹੀਂ ਕਰਾ ਪਾਏ ਕਿਉਂਕਿ ਇਹਨਾਂ ਨੂੰ ਕੋਈ ਮਜਬੂਰੀ ਸੀ, ਚੱਲ ਗਏ ਸੀ ਉਸ ਦਿਨ। ਤੇ ਇਹ ਨੇ ਸਾਡੇ
ਨੇਹਾ।
ਬਹੁਤ ਵਧੀਆ ਐਕਟ ਕਰਦੇ ਨੇ, ਬਹੁਤ ਵਧੀਆ ਕੰਮ ਕਰਦੇ ਆ ਤੇ ਫਨ ਵੀ ਬਹੁਤ ਜ਼ਿਆਦਾ ਕਰਦੇ ਆ, ਸਾਨੂੰ ਹਸਾਉਂਦੇ ਵੀ ਬਹੁਤ ਆ। ਤੁਸੀਂ ਜ਼ਰੂਰ ਦੱਸਿਓ ਇਹਨਾਂ ਬਾਰੇ ਵੀ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਵਾ। ਇਹ ਵੀਡੀਓ ਅਸੀਂ ਜਿਹੜੀ ਬਣਾਈ ਸੀ ਅੜਬ ਜਠਾਣੀ, ਜਿੱਦਾਂ ਤੁਹਾਨੂੰ ਪਤਾ ਕਈ ਘਰਾਂ ਦੇ ਵਿੱਚ ਹੁੰਦਾ ਵਾ ਇਦਾਂ ਦਾ ਤੇ ਕੁਝ ਪਰਸਨ ਵੀ ਹੁੰਦੇ ਇਦਾਂ ਦੇ, ਉਹਨਾਂ ਵਾਸਤੇ ਸਪੈਸ਼ਲੀ ਵੀਡੀਓ ਬਣਾਈ ਆ ਕਿ ਪਿਆਰ ਨਾਲ ਹੀ ਰਹਿਣਾ ਚਾਹੀਦਾ ਮਿਲ ਜੁਲ ਕੇ, ਕਿਉਂਕਿ ਲੜਾਈ ਝਗੜਿਆਂ 'ਚ ਕੁਝ ਨਹੀਂ ਰੱਖਿਆ, ਕੀ ਪਤਾ ਜ਼ਿੰਦਗੀ ਦਾ ਕਦੋਂ ਮੁੱਕ ਜਾਣਾ। ਹੱਸ ਖੇਡ ਕੇ ਹੀ ਟਾਈਮ ਬਤੀਤ ਕਰਨਾ ਚਾਹੀਦਾ ਵਾ। ਜਿਹੜਾ ਸਾਡਾ ਐਕਟ ਹੈਗਾ ਵਾ,
ਆ ਸਿਰਫ ਇੱਕ ਸਾਡਾ ਕੰਮ ਹੈਗਾ ਵਾ ਤੇ ਜੋ ਆਪਾਂ ਐਕਟਿੰਗ ਕਰਦੇ ਆ ਉਹਨੂੰ ਅਲੱਗ-ਅਲੱਗ ਕਰੈਕਟਰ ਦਿੰਦੇ ਆ, ਤੇ ਪਲੀਜ਼ ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ। ਆਪਾਂ ਸੀਰੀਅਸ ਕੇ ਇਦਾਂ ਦੇ ਨਹੀਂ ਹੈਗੇ।
ਸੀਰੀਅਸ ਨਾ ਲਿਆ।
ਸਾਡੀ ਫੈਮਿਲੀ ਬਹੁਤ ਅੱਛੀ ਹੈ, ਵੈਰੀ ਨਾਈਸ ਹੈ ਤੇ ਆਪਾਂ ਫਨ ਵੀ ਬਹੁਤ ਕਰਦੇ ਆ, ਤੇ ਉਹ ਜਸਟ ਸਾਡਾ ਵਰਕ ਹੈ, ਉਹ ਤੇ ਆਪਾਂ ਕਰਨਾ ਕਰਨਾ। ਤੇ ਸੋ ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ, ਤੁਹਾਡੇ ਅੱਗੇ ਆਹੀ ਬੇਨਤੀ ਹੈ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਕਮੈਂਟ ਸਾਨੂੰ ਤੁਸੀਂ ਦੱਸੋ ਕਿ ਸਾਡਾ ਜਿਹੜਾ ਕੰਮ ਨਹੀਂ ਤੁਹਾਨੂੰ ਚੰਗਾ ਲੱਗਦਾ ਜਾਂ ਸਾਡੀ ਕੋਈ ਗਲਤੀ ਆ, ਉਹ ਚੀਜ਼ ਦੱਸਿਆ ਕਰੋ।
ਹਾਂ,
ਜਿਹੜਾ ਕੋਈ ਕਰੈਕਟਰ ਨੂੰ ਅਸੀਂ ਜੱਜ ਕਰਦੇ ਹਾਂ ਨਾ ਕਿ ਇਹ ਕਿੱਦਾਂ, ਮਤਲਬ ਬੈਡ ਕਮੈਂਟ ਆਉਂਦੇ ਆ, ਉਹ ਪਲੀਜ਼ ਨਾ ਕਰਿਆ ਕਰੋ, ਕਿਉਂਕਿ ਉਹ ਬੰਦਾ ਐਕਟ ਕਰਦਾ।
ਰੀਅਲ ਚ ਹੋਵੇ ਤਾਂ।
ਜੇ ਅਸੀਂ ਨੈਗੇਟਿਵ ਕਰੈਕਟਰ ਨਹੀਂ ਪਾਵਾਂਗੇ ਤੇ ਫਿਰ ਅਸੀਂ ਕਿੱਦਾਂ ਸਮਝਾ ਸਕਾਂਗੇ?
ਮਜ਼ਾ ਵੀ ਨਹੀਂ ਆਏਗਾ।
ਤੋ ਨੈਗੇਟਿਵ ਕਿਸੇ ਨੂੰ ਕਰਨਾ ਹੀ ਪੈਣਾ ਵਾ। ਤੋ ਨੈਗੇਟਿਵ ਜਿਹੜਾ ਬੰਦਾ ਕਰੈਕਟਰ ਕਰਦਾ ਵਾ, ਉਹਨੂੰ ਤੁਸੀਂ ਬੈਡ ਕਮੈਂਟ ਕਰਦੇ ਹੋ, ਪਲੀਜ਼ ਨਾ ਕਰਿਆ ਕਰੋ। ਠੀਕ ਹੈ ਜੀ। ਤੇ ਇਦਾਂ ਹੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾਓ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਵੀਡੀਓ ਹੁੰਦੀਆਂ ਵਾ ਤੁਹਾਡੇ ਤੱਕ ਪਹੁੰਚ ਸਕਣ। ਤੇ ਇਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਅਸੀਂ ਤੁਹਾਡੇ ਵਾਸਤੇ ਨਵੇਂ-ਨਵੇਂ ਮੈਸੇਜ ਤੇ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ। ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਖੁਸ਼ ਰਹੋ, ਆਬਾਦ ਰਹੋ। ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।